ਤੇ ਬਾਬਾ ਜੀ, ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਤੇ ਸਾਡੇ ਸਰੋਤੇ ਵੀ ਉਤਸੁਕ ਹੋਣਗੇ ਜਾਣਨ ਵਾਸਤੇ ਇਹ ਕਿ ਤੁਹਾਡੇ ਅਨੁਸਾਰ ਸੰਤ ਦੀ ਪਰਿਭਾਸ਼ਾ ਕੀ ਹੈ, ਸੰਤ?
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਇੱਕ ਐਸਾ ਸਾਡਾ ਕ੍ਰਾਈਟੇਰੀਆ ਸਾਡੇ ਬਾਪੂ ਨੇ ਸਾਨੂੰ ਦਿੱਤਾ ਹੈ, ਜਿਹਦੇ ਨਾਲ ਅਸੀਂ ਦੁੱਖ ਵਿੱਚ ਸੁੱਖ ਮਨਾਈ ਹੈਗੇ, ਜਿਹਦੀ ਬਦੌਲਤ ਅਸੀਂ ਸੰਸਾਰ 'ਚ ਫੈਲੇ ਹਾਂ, ਜਿਹਦੀ ਬਦੌਲਤ ਅਸੀਂ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਝੇਲਿਆ।
ਜਿਹੜਾ ਬਲਿਹਾਰੀ ਕੁਦਰਤ ਵਸਿਆ ਦਾ ਕਨਸੈਪਟ ਆ, ਅਜੋਕੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਵਰਤ ਰਿਹਾ, ਉਹਦੇ ਬਾਰੇ ਚ ਕੁਛ।
ਜਿਹੜਾ ਬਲਿਹਾਰੀ ਕੁਦਰਤ ਵਸਿਆ, ਮੇਰਾ ਇਹ ਮਹਿਸੂਸ ਕਰਨਾ ਹੈਗਾ, ਕਰਤਾ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਤੁਹਾਡੀ ਪਰਸਨੈਲਿਟੀ ਡਾਇਗਨੋਜ਼ ਕਰਨਾ ਸਿਖਾਉਂਦੀ ਹੈ।
ਜੀ।
ਜੇ ਤਾਂ ਤੁਸੀਂ ਉਹਨੂੰ ਸੰਸਾਰਕ ਪ੍ਰਵਿਰਤੀ ਚੋਂ ਵੇਖਦੇ ਹੋ ਤਾਂ ਤੁਹਾਡੀ ਈਗੋ ਬਣ ਜਾਂਦੀ ਹੈ। ਜੇ ਤੁਸੀਂ ਉਹਨੂੰ ਪਰਮਾਰਥਕ ਗੁਣ ਚੋਂ ਵੇਖਦੇ ਹੈਗੇ ਹੋ ਤਾਂ ਤੁਹਾਡੀ ਪਰਸਨੈਲਿਟੀ ਬਣ ਜਾਂਦੀ ਹੈ।
ਬਾਬਾ, ਜਿਹੜੀ ਸਪੋਰਟਸ ਅਕੈਡਮੀ ਤੁਸੀਂ ਚਲਾ ਰਹੇ ਹੋ ਉੱਥੇ, ਤੇ ਉਹਦੇ ਬਾਰੇ ਚ ਦੱਸੋ, ਕਿੰਨੇ ਕੁ ਉੱਥੇ ਖਿਡਾਰੀ ਹੁੰਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ?
ਜੀ, ਉਹ ਅਸੀਂ ਜਿਹੜੀ ਬੇਸਿਕਲੀ ਇਨ ਪ੍ਰੈਜ਼ੈਂਟ ਜਿਹੜਾ ਹੈਗਾ ਸਭ ਤੋਂ ਮੇਜਰ ਲਾਈਨ 'ਚ ਕੰਮ ਕਰ ਰਹੇ ਹਾਂ, ਉਹ ਫੁੱਟਬਾਲ ਤੇ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਖੇਡਾਂ ਨੇ?
ਉਹਦੇ ਨਾਲ ਹੁਣ ਐਥਲੈਟਿਕਸ ਐਡ ਕਰ ਲਈ ਹੈ। ਲਗਭਗ ਮਤਲਬ ਕਿ 29 ਕਿੱਲੇ ਖਰੀਦ ਲਿਆ ਤੇ ਉਸ ਲੋਟ ਦੇ ਵਿੱਚ ਹਜੇ ਕੁਛ ਕੁ ਜ਼ਮੀਨ ਰਹਿੰਦੀ ਹੈਗੀ ਹੈ।
ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਮਹਾਂਪੁਰਸ਼ਾਂ ਦੀ ਸੰਗਤ ਬੜੇ ਚੰਗੇ ਭਾਗਾਂ ਦੇ ਨਾਲ ਮਿਲਦੀ ਹੈ ਤੇ ਅਸੀਂ ਅੱਜ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਡੇ ਨਾਲ ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਕੋਲ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਸਾਡੇ ਵਾਸਤੇ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਤੇ ਸਾਡੇ ਸਰੋਤੇ ਵੀ ਉਤਸੁਕ ਹੋਣਗੇ ਜਾਣਨ ਵਾਸਤੇ ਇਹ ਕਿ ਤੁਹਾਡੇ ਅਨੁਸਾਰ ਸੰਤ ਦੀ ਪਰਿਭਾਸ਼ਾ ਕੀ ਹੈ, ਸੰਤ ਕੀ ਚੀਜ਼ ਹੈ?
ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹ ਸਾਡੇ ਜੀਵਨ ਨੂੰ ਇੱਕ ਸੰਤ ਕਿਵੇਂ ਬਣਾਇਆ ਜਾ ਸਕਦਾ, ਉਹਦਾ ਪ੍ਰੈਪਰੇਟਰੀ ਜਿਹੜਾ ਹੈਗਾ ਵਾ ਸਿਧਾਂਤ ਜਾਂ ਡਾਇਗਰਾਮ ਜਾਂ ਫਾਰਮ ਹੈਗਾ।
ਜੀ।
ਜਦੋਂ ਅਸੀਂ ਆਪਣੇ ਆਪ ਨੂੰ ਫਰੇਮ ਕਰਨਾ ਹੈਗਾ, ਜਦੋਂ ਗੁਰੂ ਸ਼ਬਦ ਨੂੰ ਅਸੀਂ ਅਪਣਾਏ ਗਏ ਤਾਂ ਅਸੀਂ ਸੰਤ ਪਦਵੀ ਵੱਲ ਨੂੰ ਆਪਣੇ ਆਪ ਨੂੰ ਗਰਵਾਨਿਤ ਮਹਿਸੂਸ ਕਰਦੇ ਹਾਂ। ਸੰਤ ਹੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਇੱਥੋਂ ਲੈ ਕੇ ਸੰਤ ਇੱਕ ਰੱਬ ਨੂੰ ਹਰ ਪਲ ਮਹਿਸੂਸ ਕਰਨ ਵਾਲੇ ਜੀਵਨ ਦਾ ਨਾਮ ਹੁੰਦਾ ਹੈ। ਜਦੋਂ ਜਦੋਂ ਸਾਡੇ ਨਾਲ ਸ਼ਬਦ ਜੁੜਿਆ ਰਹਿੰਦਾ ਤਾਂ ਉਹਦਾ ਭਾਵਨਾਤਮਕ ਜਿਹੜਾ ਖੇਤਰ ਹੈ, ਉਹ ਸਮਾਜ ਨਾਲ ਜੁੜਿਆ ਹੁੰਦਾ ਹੈਗਾ। ਤਾਂ ਉਹ ਵਾਹਿਗੁਰੂ ਜੀ ਦਾ ਖਾਲਸਾ ਸਰੂਪ ਬਣ ਕੇ ਹਰ ਵਕਤ ਆਪਣੇ ਆਪ ਨੂੰ ਤੇਰੇ ਭਾਣੇ 'ਚ ਰੱਖਦਾ ਹੈ, ਸਰਬੱਤ ਦੇ ਭਲੇ ਲਈ ਤੁਰਦਾ ਹੈ।
ਤਾਂ ਇਹ ਜਿਹੜਾ ਸਰਬੱਤ ਦਾ ਭਲਾ ਹੈਗਾ, ਉਹ ਹਰ ਵਕਤ ਜੋ ਕੁਝ ਉਹਦੇ ਕੋਲ ਆ ਰਿਹਾ ਹੁੰਦਾ, ਉਹ ਸਭ ਲਈ ਆ ਰਿਹਾ ਹੁੰਦਾ, ਸਭ ਤੋਂ ਆ ਰਿਹਾ ਹੁੰਦਾ। ਇਸ ਕਰਕੇ ਜਿਹੜਾ ਸੰਤ ਹੈਗਾ, ਉਹ ਹਰ ਵਕਤ ਆਪਣੇ ਨੇੜੇ ਤੇੜੇ ਵਾਹਿਗੁਰੂ ਨੂੰ ਮਹਿਸੂਸ ਕਰਨ ਦਾ ਯਤਨ ਕਰਦਾ, ਪਰ ਨਾਲ ਨਾਲ ਉਹ ਸਰੀਰ ਹੋਣ ਕਰਕੇ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਸਾਨੂੰ ਵਿਜ਼ੀਬਲ ਨਹੀਂ ਹੁੰਦੀਆਂ ਹੈਗੀਆਂ। ਤਾਂ ਮੇਰਾ ਇੱਕ ਮੰਨਣਾ ਹੁੰਦਾ ਹੈਗਾ, ਜਿਹੜੀ ਚੀਜ਼ ਕਿਸੇ 'ਚ ਤੁਹਾਨੂੰ ਚੰਗੀ ਲੱਭਦੀ ਹੈ, ਸਮਝੋ ਉਹ ਸੰਤ ਪਦਵੀ ਦਾ ਗੁਣ ਹੈਗਾ। ਜਿਹੜੀ ਚੀਜ਼ ਤੁਹਾਨੂੰ ਉਹਦੇ 'ਚ ਗਲਤ ਲੱਗਦੀ ਹੈਗੀ ਆ, ਤਾਂ ਉਹਦੇ ਸਰੀਰ ਦੀ ਘਾਟ ਹੈਗੀ ਹੈ। ਗੁਰੂ ਨਾਨਕ ਸਾਹਿਬ ਨੇ ਇਸੇ ਲਈ ਸਾਨੂੰ ਗੁਣਾ ਕਾ ਹੋਵੇ ਵਾਸਲਾ ਘੜ ਵਾਸ ਲੀਜੇ ਦਾ ਸੰਦੇਸ਼ ਦਿੱਤਾ। ਜੀ। ਇਸ ਲਈ ਜਿਹੜਾ ਸੰਤ ਮਹਿਸੂਸ ਕਰਨਾ, ਔਰ ਮੈਂ ਸਮਝਦਾ ਅੱਜ ਸਾਡੇ ਬਾਪੂ ਦਾ ਜਿਹੜਾ ਸਰਬੱਤ ਦੇ ਭਲੇ ਦੀ ਸਾਨੂੰ ਕੰਟੈਸਟਿੰਗ ਦਿੱਤੀ ਹੋਈ ਆ, ਤਾਂ ਅਸੀਂ ਲਗਭਗ ਅਬਰੋਡ ਕੋਈ ਐਸੀ ਥਾਂ ਨਹੀਂ ਹੋਊਗੀ ਜਿੱਥੇ ਅਸੀਂ ਫੈਲੇ ਨਹੀਂ ਹੋਵਾਂਗੇ। ਜੀ। ਉਹ ਫੈਲੇ ਹੋਣ ਤੋਂ ਬਾਅਦ ਦੂਜੀ ਚੀਜ਼ ਮੈਨੂੰ ਲੱਗਦਾ ਹੈਗਾ ਐਸੀ ਨਹੀਂ ਹੋਏਗੀ ਜਿੱਥੇ ਅਸੀਂ ਗੁਰੂ ਘਰ ਨਹੀਂ ਬਣਾਇਆ ਹੋਊਗਾ। ਦੋ ਚੀਜ਼ਾਂ ਦੇ ਕਰਕੇ ਅਸੀਂ ਸੰਸਾਰ ਤੇ ਆਪਣੇ ਆਪ ਨੂੰ ਇਸ ਕਦਰ ਪੇਸ਼ ਕਰ ਰਹੇ ਹਾਂ ਕਿ ਸਿੱਖ ਕੁਛ ਹਨ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਸਦਕਾ ਅਸੀਂ ਦੁਨੀਆ ਨੂੰ ਸੰਦੇਸ਼ਿਤ ਕਰ ਰਹੇ ਹਾਂ। ਪਰ ਨਾਲ ਨਾਲ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਹਜੇ ਸਾਨੂੰ, ਆਪਣੀ ਜਿਹੜੀ ਸਾਡੀ ਪੀੜ੍ਹੀ ਹੈਗੀ ਆ, ਜਨਰੇਸ਼ਨ ਗੈਪ ਕਹਿ ਕੇ ਅਸੀਂ ਆਪਣੇ ਆਪ ਨੂੰ ਕਈ ਵਾਰ ਥੋੜ੍ਹਾ ਜਿਹਾ ਸੰਕੀਰਨ ਵੀ ਮਹਿਸੂਸ ਕਰਦੇ ਹਾਂ ਕਿ ਯਾਰ ਸਾਡੇ ਯੰਗ ਸਾਡੀ ਸੁਣਦੇ ਨਹੀਂ, ਜਾਂ ਆਹ ਗੱਲ ਹੈ, ਇਹ ਆ ਬੱਚਾ, ਜਿਵੇਂ ਸਾਡਾ ਇੱਧਰਲਾ ਫੋਰਨਰ ਬੱਚਾ ਹੈਗਾ, ਉਹ ਕਹਿੰਦਾ ਯਾਰ ਮੈਂ ਪੰਜਾਬੀ ਬੋਲਦਾ ਤਾਂ ਹੈਗਾ, ਹੋਰ ਕੀ ਲੈਣਾ ਹੈਗਾ। ਤਾਂ ਇਹੋ ਜਿਹੇ ਬਹੁਤ ਸਾਰੇ ਪੁਆਇੰਟਸ ਹੈਗੇ ਨੇ ਜਿਹੜਿਆਂ ਨੂੰ ਸਾਨੂੰ ਅਬਰੋਡ 'ਚ ਸਟੱਡੀ ਕਰਨ ਦੀ ਲੋੜ ਹੈ, ਪੰਜਾਬ 'ਚ ਸਟੱਡੀ ਕਰਨ ਦੀ ਲੋੜ ਹੈ। ਤਾਂ ਉਹ ਜਿਹੜਾ ਸਾਡਾ ਸਟੱਡੀ ਪਾਰਟ ਹੈਗਾ ਵਾ, ਉਹ ਵੀ ਇੱਕ ਸੰਤ ਦੀ ਅਵਸਥਾ ਦਾ ਹਿੱਸਾ ਹੈਗਾ। ਜੀ। ਕਿਉਂਕਿ ਸੰਤ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਜੀ ਦਾ ਸ਼ਬਦ ਪਹੁੰਚਾਉਣ ਵਾਲਾ, ਜਿਵੇਂ ਇਹ ਮੀਡੀਆ ਹੈਗਾ, ਇਸੇ ਤਰ੍ਹਾਂ ਨਾਲ ਸੰਤ ਇੱਕ ਮੀਡੀਆ ਹੈਗਾ, ਮੀਡੀਓਕਰ ਹੈਗਾ। ਜੀ। ਤਾਂ ਇਹ ਜਿਹੜੀ ਮੀਡੀਓਕਰ ਵਾਲੀ ਪੋਸਟ ਹੈਗੀ ਆ, ਇਹਨੂੰ ਜਿਹੜਾ ਨਿਭਾਉਣਾ ਹੈਗਾ, ਇਹ ਮੈਂ ਸਮਝਦਾ ਹੈਗਾ ਉਹਨੂੰ ਜਿਹਨੂੰ ਗੁਰੂ ਸਾਹਿਬ ਜੀ ਨੇ ਸੰਤਨ ਸ਼ਬਦ ਦੇ ਨਾਲ, ਪਲੂਰਲ ਸ਼ਬਦ ਨਾਲ, ਸੰਗਤ ਸ਼ਬਦ ਦੇ ਨਾਲ, ਕਿ ਸੰਤ ਸ਼ਬਦ ਦਾ ਮਤਲਬ ਹੁੰਦਾ ਸੰਗਤੀ ਰੂਪ। ਜੀ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਇੱਕ ਐਸਾ ਸਾਡਾ ਕ੍ਰਾਈਟੀਰੀਆ ਸਾਡੇ ਬਾਪੂ ਨੇ ਸਾਨੂੰ ਦਿੱਤਾ ਹੈ, ਜਿਹਦੇ ਨਾਲ ਅਸੀਂ ਦੁੱਖ ਵਿੱਚ ਸੂਖ ਮਨਾਈ ਹੈਗੇ। ਜੀ। ਜਿਹਦੀ ਬਦੌਲਤ ਅਸੀਂ ਸੰਸਾਰ 'ਚ ਫੈਲੇ ਹਾਂ, ਜਿਹਦੀ ਬਦੌਲਤ ਅਸੀਂ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਝੇਲਿਆ। ਤਾਂ ਮੇਰਾ ਮੰਨਣਾ ਹੈਗਾ ਵੀ ਉਹ ਜਿਹੜਾ ਜਦੋਂ ਜਦੋਂ ਅਸੀਂ ਆਪਣੇ ਦੇਸ਼ ਲਈ, ਕੌਮ ਲਈ, ਮਾਨਵਤਾ ਲਈ, ਮਨੁੱਖਤਾ ਲਈ, ਇਕੋਲੋਜੀ ਲਈ ਕੰਮ ਕਰਦੇ ਹੈਗੇ ਹਾਂ, ਤਾਂ ਉਹ ਸੰਤ ਪਦਵੀ ਸਾਨੂੰ ਮਹਿਸੂਸ ਕਰਨੀ ਚਾਹੀਦੀ ਹੈ।
ਤੇ ਜੀ ਬਾਬਾ ਜੀ, ਜਿਹੜਾ ਬਲਿਹਾਰੀ ਕੁਦਰਤ ਵਸਿਆ ਦਾ ਕਨਸੈਪਟ ਆ, ਅਜੋਕੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਵਰਤ ਰਿਹਾ, ਉਹਦੇ ਬਾਰੇ ਚ ਕੁਛ ਦੱਸੋ।
ਜਿਹੜਾ ਬਲਿਹਾਰੀ ਕੁਦਰਤ ਵਸਿਆ, ਮੇਰਾ ਇਹ ਮਹਿਸੂਸ ਕਰਨਾ ਹੈਗਾ, ਕਰਤਾ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਤੁਹਾਡੀ ਪਰਸਨੈਲਿਟੀ ਡਾਇਗਨੋਜ਼ ਕਰਨਾ ਸਿਖਾਉਂਦੀ ਹੈ।
ਜੀ।
ਜੇ ਤਾਂ ਤੁਸੀਂ ਉਹਨੂੰ ਸੰਸਾਰਕ ਪ੍ਰਵਿਰਤੀ ਚੋਂ ਵੇਖਦੇ ਹੋ ਤਾਂ ਤੁਹਾਡੀ ਈਗੋ ਬਣ ਜਾਂਦੀ ਹੈ। ਜੇ ਤੁਸੀਂ ਉਹਨੂੰ ਪਰਮਾਰਥਕ ਗੁਣ ਚੋਂ ਵੇਖਦੇ ਹੈਗੇ ਹੋ ਤਾਂ ਤੁਹਾਡੀ ਪਰਸਨੈਲਿਟੀ ਬਣ ਜਾਂਦੀ ਹੈ।
ਜੀ।
ਹੁਣ ਡਾਇਗਨੋਜ਼ ਕਰਨ ਵੇਲੇ ਫਿਰ ਅਸੀਂ ਕੁਦਰਤ ਨੂੰ ਵੇਖਦੇ ਹਾਂ। ਕੁਦਰਤ ਵੇਖੋ ਹਰ ਚੀਜ਼ ਨੂੰ ਸਰਵਾਈਵ ਕਰਦੀ ਹੈ, ਮਨੁੱਖ ਵੀ ਉਹਦਾ ਇੱਕ ਹਿੱਸਾ ਹੈਗਾ।
ਜੀ।
ਹੁਣ ਜਦੋਂ ਮਨੁੱਖ ਉਹਦਾ ਹਿੱਸਾ ਮਹਿਸੂਸ ਕਰੇ ਤਾਂ ਮਹਾਰਾਜ ਕਹਿੰਦੇ ਨੇ, ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ।
ਜੀ।
ਪੂਰਾ ਇੱਕ ਸ਼ਬਦ ਜਿਹੜਾ ਹੈਗਾ ਮਹੱਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੈਗਾ। ਤਾਂ ਕੁਦਰਤ ਨੂੰ ਮਹਿਸੂਸ ਕਰਨ ਵੇਲੇ ਅਸੀਂ ਇਹ ਵੇਖਣਾ ਸਾਡਾ ਮਨ ਸੰਕੀਰਨ ਕਿੱਥੇ ਹੋ ਰਿਹਾ।
ਜੀ।
ਕੋਠੀਆਂ ਤੇ, ਕਾਰਾਂ ਤੇ, ਲਾਲਚ ਕਿੱਥੇ ਆ ਰਿਹਾ ਹੈ, ਪੈਸਾ ਇਕੱਠਾ ਕਰਨ ਤੇ, ਸ਼ੋਹਰਤ ਵਿਖਾਉਣ ਤੇ। ਤਾਂ ਇਹ ਜਿਹੜੇ ਹੈਗੇ ਨੇ ਇਹ ਕੁਦਰਤ ਦੇ ਦੁਸ਼ਮਣ ਨੇ। ਜਿਹੜੀ ਲੋੜਾਂ ਪੂਰੀਆਂ ਕਰਨੀਆਂ ਹੈਗੀਆਂ ਨੇ ਕੁਦਰਤ ਦੇ ਸਾਥ ਵਿੱਚ ਹੈ।
ਜੀ।
ਤਾਂ ਕੁਦਰਤ ਨੇ ਮਨੁੱਖ ਨੂੰ, ਪਹਿਲੇ ਕੇਵਸ 'ਚ ਰਹਿੰਦਾ ਸੀ ਮਨੁੱਖ, ਹੌਲੀ ਹੌਲੀ ਫਿਰ ਇਹਨੇ ਜਿਹੜੇ ਹੈਗੇ ਨੇ ਕੱਖਾਂ ਕਾਨਿਆਂ ਦੇ ਥਾਂ ਪਾਉਣੇ ਸ਼ੁਰੂ ਕਰ ਲਏ। ਉਸ ਤੋਂ ਬਾਅਦ ਚੱਲਦਿਆਂ ਚੱਲਦਿਆਂ ਮਟੀਰੀਅਲ ਆ ਗਿਆ। ਤਾਂ ਸੁਵਿਧਾਵਾਂ ਦੀ ਦੌੜ ਨਾਲ ਮੈਨੂੰ ਇਹ ਲੱਗਦਾ ਹੁੰਦਾ ਵੀ ਕੁਦਰਤ ਨਾਲੋਂ ਟੁੱਟ ਕੇ ਅੱਜ ਹੀਟ ਦਾ ਬਿਮਾਰ ਹੋ ਗਿਆ ਕਿ ਗਰਮੀ 'ਚ ਵੀ ਗਰਮ ਪਾਣੀ ਨਾਲ ਨਹਾਈ ਜਾਂਦੇ ਨੇ।
ਜੀ।
ਉਹ ਜਿਹੜਾ ਕੁਦਰਤ ਨਾਲੋਂ ਜਿਵੇਂ ਜਿਵੇਂ ਦੂਰ ਜਾ ਰਹੇ ਹਾਂ ਤਾਂ ਉਹਦੇ ਨਾਲ ਓਨੀਆਂ ਸਾਨੂੰ ਬਿਮਾਰੀਆਂ, ਇਨਫੈਕਸ਼ਨਸ ਆ ਰਹੀਆਂ ਨੇ। ਅੱਗੇ ਇਕੱਲਾ ਕੋਹੜ ਇਨਫੈਕਸ਼ਨ ਦੇ ਲਈ ਜਾਣੇ ਜਾਂਦੇ ਸੀ, ਅੱਜ ਤੇ ਪਤਾ ਹੀ ਨਹੀਂ ਕਿੰਨੀਆਂ ਬਿਮਾਰੀਆਂ ਦੀਆਂ ਗੱਲਾਂ ਨੇ। ਮੈਂ ਅੱਜ ਹੀ ਇੱਕ ਪਰਿਵਾਰ 'ਚ ਜਾ ਕੇ ਆਇਆ, ਉਹ ਬੇਬੀ ਕੇਅਰ ਜਗ੍ਹਾ ਤੇ ਲੱਗੇ ਹੋਏ ਨੇ, ਤਾਂ ਉਹ ਦੱਸਣ ਲੱਗੇ ਵੀ ਆਹ ਪੀਨਟਸ ਜਿਹੜੇ ਹੁੰਦੇ ਨੇ ਇਹਦੇ ਤੋਂ ਇਨਫੈਕਸ਼ਨ ਪੈਦਾ ਹੋ ਜਾਂਦੀ ਹੈ।
ਜੀ।
ਹੁਣ ਦੇਖੋ ਇਹ ਕੁਦਰਤ ਦੇ ਵਿੱਚੋਂ ਪੈਦਾ ਹੋਈ ਇੱਕ ਚੀਜ਼ ਹੈਗੀ ਆ, ਜੇ ਸਾਨੂੰ ਇਨਫੈਕਸ਼ਨ ਕਰਨ ਲੱਗ ਗਈ ਇਹਦਾ ਮਤਲਬ ਅਸੀਂ ਕੁਦਰਤ ਨਾਲੋਂ ਬਹੁਤ ਦੂਰ ਚਲੇ। ਪਰ ਫਿਰ ਵੀ ਜਿਹੜਾ ਇਹ ਜਿੰਨਾ ਸਾਡਾ ਆਸਟ੍ਰੇਲੀਅਨ ਕੰਟੀਨੈਂਟ ਹੈ, ਇੱਥੇ ਤੇ ਬਹੁਤ ਜ਼ਿਆਦਾ ਮਤਲਬ ਦਰਖਤ ਹੈਗੇ ਨੇ। ਜੇ ਅਸੀਂ ਆਪਣੇ ਇੰਡੀਆ 'ਚ ਵੀ ਬਹੁਤ ਕੁਝ ਹੈਗਾ, ਪਰ ਪੰਜਾਬ ਜਾਂ ਜਿੱਥੇ ਜਿੱਥੇ ਕਿਧਰੇ ਕਲੋਨੀ ਸਿਸਟਮ ਆ ਗਏ ਨੇ ਉੱਥੇ ਅਸੀਂ ਮੈਨੂੰ ਲੱਗਦਾ ਹੁੰਦਾ ਵੀ ਇਸ ਦੇਸ਼ ਨਾਲੋਂ ਸਾਡੇ ਘਰਾਂ ਦੇ ਵਿੱਚ ਜਿਹੜਾ ਦਰਖਤਾਂ ਦੇ ਸੰਭਾਲਣਾ ਹੈਗਾ ਉਹ ਬਹੁਤ ਘੱਟ ਹੈ।
ਜੀ,
ਇੱਕ ਦੂਜੀ ਜਿਵੇਂ ਸਾਡੇ ਅਪਾਰਟਮੈਂਟ ਕੰਟੈਕਟਸ ਹੈਗੇ ਨੇ, ਉਹ ਉਹਨਾਂ ਦੇ ਵਿੱਚ ਮਤਲਬ ਕਿ ਦਰਖਤਾਂ ਨੂੰ ਤੁਸੀਂ ਕਿਵੇਂ ਸੰਭਾਲ ਪਾਓਗੇ, ਫਿਰ ਕਰਾਊਡ ਬਹੁਤ ਹੈਗਾ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਰਕੇ ਅਸੀਂ ਕੁਦਰਤ ਤੋਂ ਮੈਨੂੰ ਲੱਗਦਾ ਹੁੰਦਾ ਜਦੋਂ ਟੁੱਟਦੇ ਹੈਗੇ ਆ ਤਾਂ ਬਿਮਾਰੀਆਂ, ਦੁੱਖ, ਮੁਸੀਬਤਾਂ ਸਾਡੇ ਬਹੁਤ ਨੇੜੇ। ਹੁਣ ਮਸਲਨ ਅਸੀਂ ਸ਼ੇਰ ਤੋਂ ਡਰਦੇ ਹਾਂ ਪਰ ਮੇਰਾ ਇੱਕ ਮਤਲਬ ਜੂਨੀਅਰ ਜੈਂਟਲਮੈਨ ਆ ਲੁਧਿਆਣੇ ਤੋਂ, ਤੇ ਉਹ ਸ਼ੇਰਾਂ ਤੇ ਹੀ ਕੰਮ ਕਰਦਾ।
ਜੀ,
ਉਹ ਕਹਿੰਦਾ ਸ਼ੇਰ ਜਸਟ ਐਜ਼ ਕੈਟ, ਕੁਛ ਵੀ ਨਹੀਂ ਹੈਗਾ। ਉਹ ਕਹਿੰਦਾ ਕੈਟ ਦਾ ਕੰਮ ਕੀ ਹੁੰਦਾ, ਪਹਿਲੇ ਇੱਦਾਂ ਆਪਣੇ ਆਪ ਨੂੰ ਅਵੇਅਰ ਕਰਨਾ, ਫਿਰ ਉਹ ਉਹਦੇ ਤੇ ਹਿੱਟ ਕਰਨਾ, ਫਿਰ ਉਹਨੂੰ ਗ੍ਰੈਬ ਕਰਨਾ, ਫਿਰ ਬਿਟ ਕਰਨਾ।
ਕਹਿੰਦਾ ਤੁਸੀਂ ਉਹਦੇ ਸਾਹਮਣੇ ਜਦੋਂ ਅੱਖਾਂ ਆੜ ਕੇ ਖੜ੍ਹ ਜਾਂਦੇ ਹੈਗੇ ਹੋ ਤੇ ਉਹ ਸੋਚਦਾ ਯਾਰ ਇਹ ਕੋਈ ਖਾਸ ਹੈ ਵੀ ਨਹੀਂ, ਉਹ ਸਾਈਡ ਕਰ ਜਾਂਦਾ ਹੈਗਾ।
ਜੀ।
ਤਾਂ ਕੁਦਰਤ ਬੰਦੇ ਦੀ ਦੁਸ਼ਮਣ ਕਿਤੇ ਵੀ ਨਹੀਂ ਹੈਗੀ, ਪਰ ਬੰਦੇ ਨੇ ਇਹਨੂੰ ਦੁਸ਼ਮਣ ਬਣਾ ਲਿਆ। ਕਿਉਂ? ਡਿਊ ਟੂ ਇਹਦਾ ਆਪਣੇ ਡਰ।
ਜੀ।
ਇਸ ਕਰਕੇ ਕੁਦਰਤ 'ਚ ਜਦੋਂ ਤੁਸੀਂ ਜਾਣਾ ਹੈਗਾ, ਪਹਿਲੀ ਗੱਲ ਤੁਸੀਂ ਆਪਣੇ ਆਪ ਨੂੰ ਡਰ ਰਹਿਤ ਮਹਿਸੂਸ ਕਰਨਾ। ਜਿੰਨਾ ਕੁ ਚਿਰ ਕਰ ਸਕਦੇ ਹੋ ਓਨਾ ਕੁ ਚਿਰ ਕੁਦਰਤ 'ਚ ਘੁੰਮੋ। ਜਦੋਂ ਤੁਹਾਨੂੰ ਡਰ ਲੱਗਣ ਲੱਗਿਆ, ਬਸ ਫਿਰ ਤੁਹਾਨੂੰ ਕੁਦਰਤ ਮੈਨੂੰ ਨਹੀਂ ਲੱਗਦਾ ਹੈਗਾ ਵੀ ਸਮਝ ਆਏਗੀ। ਤਾਂ ਕੁਦਰਤ ਦਾ ਮਸਲਾ ਇਹ ਹੈਗਾ ਜਿਹੜਾ ਗੁਰੂ ਸਾਹਿਬ ਨੇ ਬਲਿਹਾਰੀ ਕੁਦਰਤ ਵਸਿਆ ਕਿਹਾ ਸੀ ਕਿ ਉੱਥੇ ਤੈਨੂੰ ਕਾਦਰ ਸਮਝ ਆਏ, ਜਿਹਨੇ ਸ਼ੇਰ ਪੈਦਾ ਕੀਤਾ ਉਹਨੇ ਤੈਨੂੰ ਪੈਦਾ ਕੀਤਾ, ਜਿਹਨੇ ਇੱਕ ਇਨਸੈਕਟ ਪੈਦਾ ਕੀਤਾ ਉਹਨੇ। ਫਿਰ ਇਹ ਸਾਰੇ ਤੇਰੀ ਜ਼ਿੰਦਗੀ ਦੇ ਪਾਰਟ ਪਲੇਅਰ ਹੈਗੇ ਨੇ। ਜਿਵੇਂ ਦਰਖਤ ਹੈਗੇ ਨੇ, ਇਹਨਾਂ ਦੇ ਵੱਖਰੇ ਵੱਖਰੇ ਫਰੂਟ ਕੰਟੈਂਟ ਹੈਗੇ ਨੇ, ਫਿਰ ਵੈਜੀਟੇਬਲਸ ਆ ਗਈਆਂ, ਸੀਰੀਅਲਸ ਆ ਗਏ, ਉਹਨਾਂ ਨੂੰ ਅਸੀਂ ਕ੍ਰੌਪ ਸਾਈਜ਼ ਕਰਕੇ ਮਤਲਬ ਲੋਕਾਂ ਦਾ ਪੇਟ ਭਰਨ ਵਾਲੀ ਇੱਕ ਦੌੜ ਬਣਾ ਲਈ। ਹਰੀ ਕ੍ਰਾਂਤੀ ਆ ਗਈ, ਅੱਜ ਜ਼ਹਿਰਾਂ ਨਾਲ ਮਤਲਬ ਪੰਜਾਬ ਦੀ ਖੇਤੀ ਜ਼ਹਿਰੀ ਬਣ ਗਈ। ਫਿਰ ਦੁੱਧ ਦਾ ਇਨਕਲਾਬ ਆਇਆ, ਅੱਜ ਦੁੱਧ ਨੂੰ ਕਹਿੰਦੇ ਕਿ ਵੀ ਇਹ ਦੁੱਧ 'ਚ ਕੀ ਰੱਖਿਆ ਪਿਆ, ਬਚਦਾ ਕੁਛ ਨਹੀਂ ਹੈਗਾ, ਤੇ ਉਹ ਅਡਲਟ ਮਿਲਕ ਹੋ ਗਿਆ। ਤਾਂ ਮੈਨੂੰ ਲੱਗਦਾ ਹੁੰਦਾ ਵੀ ਕਈ ਵਾਰ ਅਸੀਂ ਨਾ ਜਦੋਂ ਪੈਸੇ ਦੀ ਦੌੜ ਵੱਲ ਨੂੰ ਕੁਦਰਤ ਨੂੰ ਤੋਰ ਲੈਂਦੇ ਹਾਂ ਤਾਂ ਕਾਦਰ ਭੁੱਲ ਜਾਂਦੇ ਹਾਂ।
ਬਿਲਕੁਲ ਜੀ।
ਜਦੋਂ ਪੈਸੇ ਦੀ ਦੌੜ ਦੀ ਥਾਂ ਤੇ ਅਸੀਂ ਕੁਦਰਤ ਨੂੰ ਮਹਿਸੂਸ ਕਰਦੇ ਹਾਂ, ਕਾਦਰ ਨੂੰ ਨਾਲ ਉਹ ਕਰਕੇ, ਤਾਂ ਉਹੀ ਚੀਜ਼ ਵੀ ਰੁਪਈਏ ਡਾਲਰ ਸਾਡੇ ਬੱਚੇ ਨੂੰ ਜੀਵਨ ਨਹੀਂ ਦੇ ਸਕਦੇ। ਇੱਕ ਡੇਅਰੀ ਦਾ ਜਿਹੜਾ ਮਿਲਕ ਹੈਗਾ ਉਹ ਸਾਡੇ ਬੱਚੇ ਨੂੰ ਜੀਵਨ ਦੇਗਾ ਜੇ ਮਾਂ ਕੋਲ ਫੀਡ ਨਹੀਂ ਹੈ।
ਜੀ ਬਿਲਕੁਲ।
ਇਹ ਚੀਜ਼ ਕੁਦਰਤ ਦੀ ਮੈਨੂੰ ਲੱਗਦਾ ਹੈਗਾ ਵੀ ਇਹਨੂੰ ਸਾਨੂੰ ਇਸ ਤਰ੍ਹਾਂ ਫੀਲ ਕਰਨਾ ਚਾਹੀਦਾ।
ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਹੈ ਹਰੀ ਕ੍ਰਾਂਤੀ ਦਾ।
ਹਾਂਜੀ।
ਹਰੀ ਕ੍ਰਾਂਤੀ ਨੇ ਸਾਡੇ ਨਿੱਜੀ ਜੀਵਨ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰਭਾਵ ਪਾਏ?
ਹਰੀ ਕ੍ਰਾਂਤੀ ਦਾ ਮੈਂ ਤਾਂ ਇਹੀ ਕਹੂੰਗਾ ਕਿ ਵੀ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਸੀ ਉਹਦੇ ਲਈ ਉਹ ਬਹੁਤ ਬੈਡ ਇੰਪੈਕਟ ਰਿਹਾ।
ਜੀ।
ਅਮੀਰੀ 'ਚ ਅਸੀਂ ਮਤਲਬ ਕਿ ਜਿੱਥੇ ਵੀ ਗਿਣੇ ਜਾਂਦੇ ਹਾਂ, ਇੰਡੀਆ ਦੇ ਵਿੱਚ ਨੰਬਰ 1 ਗਿਣੇ ਜਾਂਦੇ ਹਾਂ, ਪਰ ਜਦੋਂ ਕਰਜ਼ਿਆਂ ਦੀ ਲਿਸਟ ਗਿਣੀ ਜਾਂਦੀ ਹੈ ਫਿਰ ਬੜਾ ਹੈਰਾਨੀਜਨਕ ਤੱਥ ਆਉਂਦਾ। ਪਰ ਮੈਨੂੰ ਹੈਰਾਨੀ ਹੋਈ, ਕੈਨੇਡਾ 'ਚ ਮੇਰਾ ਇੱਕ ਜੂਨੀਅਰ ਵਨ ਰਹਿੰਦਾ ਹੈਗਾ ਤੇ ਮੈਂ ਉਹਨੂੰ ਗੱਲਾਂ ਕਰਨ ਲੱਗ ਗਿਆ ਵੀ ਤੇਰਾ ਕਾਰੋਬਾਰ ਕਿਵੇਂ? ਕਹਿੰਦਾ ਬਾਬਾ ਜੀ ਇੱਥੇ ਤਾਂ ਕਿਸ਼ਤ ਦੇਣ ਦੀ ਤੁਹਾਡੇ ਕੋਲ ਜ਼ਰੂਰਤ ਚਾਹੀਦੀ ਹੈ, ਭਾਵੇਂ ਕੈਨੇਡਾ ਖਰੀਦ ਲਓ। ਮਤਲਬ ਇਹ ਚੀਜ਼ ਕਿੱਥੋਂ ਸਿੱਖੀ ਉਹਨੇ? ਪੰਜਾਬ 'ਚੋਂ। ਵੀ ਪੰਜਾਬ 'ਚ ਜਿਹੜਾ ਹੈਗਾ ਇੱਦਾਂ ਲੋਨ ਲੈ ਲੈਣਾ, ਇੱਦਾਂ ਸਬਸਿਡੀ ਆ ਜਾਊਗੀ, ਇੱਦਾਂ ਇਹ ਆ ਜਾਊ, ਵੱਡੀ ਮਸ਼ੀਨਰੀ ਲਿਆਂਦੀ, ਉਹ ਫਿਰ ਉਹਨਾਂ ਜਿੰਨਾ ਖੇਤਰ ਉਹਨੂੰ ਮਤਲਬ ਕਿ ਉਹਨੇ ਯੂਟਿਲਿਟੀ ਪਾਰਟ ਸੀ ਜਿਹੜਾ ਉਹਦਾ ਨਹੀਂ ਕਰ ਪਾਈ। ਮਸਲਨ ਕੰਬਾਈਨ ਹੈਗੀ ਆ, 400 ਏਕੜ ਦਾ ਕੰਮ ਕਰੇ ਤਾਂ ਉਹ ਆਪਣੇ ਆਪ ਨੂੰ ਸਰਵਾਈਵ ਕਰਵਾਉਂਦੀ ਹੈ, 300 ਏਕੜ ਦਾ ਕਰੇ ਤਾਂ ਵੀ ਸਰਵਾਈਵ ਕਰਦੀ ਹੈ। ਜਦੋਂ ਉਹਦੇ ਕੋਲ 100 ਏਕੜ ਹੀ ਰਹਿ ਜਾਂਦਾ, ਉਹ ਕਰਜ਼ਾ ਨਹੀਂ ਲੈਂਦਾ।
ਜੀ ਬਿਲਕੁਲ।
ਉਹ ਫਿਰ ਜਦੋਂ ਕਰਜ਼ੇ ਦੀ ਕਿਸ਼ਤ ਟੁੱਟਦੀ ਹੈਗੀ ਤੇ ਮਸ਼ੀਨ ਉਹ ਜਿਹੜਾ ਹੈਗਾ ਲੋਹਾ ਖੜ੍ਹਾ ਹੋ ਜਾਂਦਾ, ਤਾਂ ਲੋਹਾ ਜੰਗ ਖਾਊਗਾ ਤੇ ਉਹਨੇ ਮਤਲਬ ਥਾਂ ਹੀ ਘੇਰਨੀ ਹੈ।
ਜੀ ਬਿਲਕੁਲ।
ਇਸ ਤਰ੍ਹਾਂ ਨਾਲ ਮਤਲਬ ਹਰੀ ਕ੍ਰਾਂਤੀ 'ਚ ਮਿਸਯੂਜ਼ ਪਾਰਟ ਬਹੁਤ ਸਾਰੇ ਵਧ ਗਏ।
ਉਹਦੇ 'ਚ ਦੌੜ ਕੀ ਬਣ ਗਈ, ਜਿਹੜੀ ਕਾਰਪੋਰੇਟ ਸੈਕਟਰ ਬੜਾ ਖੜ੍ਹਾ ਹੋ ਗਿਆ। ਜੀ। ਤਾਂ ਪੰਜਾਬ ਦੀ ਹਰੀ ਕ੍ਰਾਂਤੀ ਦੇ ਨਾਲ ਨਾਲ ਮੈਂ ਤੇ ਇਹ ਵੀ ਕਹਿਣਾ ਚਾਹਾਂਗਾ, ਜਿਵੇਂ ਹੁਣ ਪੰਜਾਬ ਦੇ ਕਿਸਾਨ ਅੰਦੋਲਨ ਨੇ ਵਰਲਡ ਵਾਈਡ ਕਿਸਾਨਾਂ ਨੂੰ ਅਵੇਅਰ ਕੀਤਾ, ਉਹਦੇ 'ਚ ਮੈਨੂੰ ਇੱਕ ਦੂਜੀ ਗੱਲ ਇਹ ਵੀ ਲੱਗਦੀ ਹੁੰਦੀ ਆ ਵੀ ਜਿਹੜਾ ਬੰਦੇ ਦੀ ਫਿਤਰਤ ਆ ਨਾ ਵੀ ਮੈਂ ਕੰਮ ਨਹੀਂ ਕਰਨਾ ਕਿਉਂਕਿ ਕੰਮ ਨਾਲ ਟਾਇਰਡ ਹੁੰਦਾ। ਜੀ। ਟਾਇਰਡ ਹੋਣ ਤੋਂ ਬਾਅਦ ਮੈਂ ਰਿਲੈਕਸ ਵੀ ਹੁੰਨਾ, ਇਹ ਵਿੱਚੋਂ ਬਾਹਰ ਕੱਢਦਾ। ਤਾਂ ਹਰੀ ਕ੍ਰਾਂਤੀ ਦਾ ਸਭ ਤੋਂ ਖਤਰਨਾਕ ਪਹਿਲੂ ਮੈਨੂੰ ਇਹ ਲੱਗਿਆ ਵੀ ਬੰਦੇ ਦੇ ਹੱਥੋਂ ਕੰਮ ਛੁੱਟ ਗਿਆ।
ਜੀ, ਬਿਲਕੁਲ।
ਬੰਦਾ ਦਿਮਾਗ ਤੇ ਮਸ਼ੀਨਰੀ ਦਾ ਗੁਲਾਮ ਹੋ ਗਿਆ।
ਬਿਲਕੁਲ ਜੀ।
ਇਹ ਸਭ ਤੋਂ ਵੱਡਾ ਮੈਨੂੰ ਲੱਗਦਾ ਹੁੰਦਾ ਵੀ ਹਰੀ ਕ੍ਰਾਂਤੀ ਨੇ ਸਾਨੂੰ ਨੁਕਸਾਨ ਕੀਤਾ।
ਬਿਲਕੁਲ ਜੀ। ਤੇ ਉਹਦੇ ਨਾਲ ਨਾਲ ਜਿਹੜੇ ਪੈਸਟੀਸਾਈਡ ਦੇ ਅਸਰ ਸੀਗੇ।
ਹਾਂ, ਉਹ ਅਸਲ 'ਚ ਉਹ ਕੀ ਹੋਇਆ, ਮੈਂ ਕਿਉਂਕਿ ਆਰਗੈਨਿਕ ਫਾਰਮਿੰਗ ਤੇ ਕੰਮ ਕਰਦਾ ਹੈਗਾ, ਤਾਂ ਉਹਦੇ 'ਚ ਨਦੀਨ ਸਭ ਤੋਂ ਵੱਡਾ ਮੇਜਰ ਪ੍ਰੋਬਲਮ ਹੈਗੀ ਆ। ਜੀ। ਤਾਂ ਉਹ ਮੈਨੂੰ ਇਹ ਲੱਗਦਾ ਹੁੰਦਾ ਵੀ ਉਹ ਕਿਸਾਨ ਨੂੰ ਵੀ ਮੇਜਰ ਪ੍ਰੋਬਲਮ ਉਸ ਵੇਲੇ ਹੋ ਗਈ। ਹੁਣ ਫਿਰ ਮੈਂ ਆਪਣਾ ਬਚਪਨਾ ਵੇਖਦਾ ਸੀ, ਕਿਉਂਕਿ ਮੈਂ ਜਦੋਂ ਹੁਣ ਇਹ ਕੰਮ ਕਰਨ ਲੱਗਾ, ਅਸਲ 'ਚ ਮੈਂ ਆਪਣੇ ਉੱਥੇ ਸਪੋਰਟਸ ਅਕੈਡਮੀ ਹੈ, ਤਜਿੰਦਰਪਾਲ ਸਿੰਘ ਤੂਰ ਜਿਹੜਾ ਏਸ਼ੀਅਨ ਰਿਕਾਰਡ ਬੀਟਰ ਹੈ, ਐਤਕੀਂ ਓਲੰਪੀਅਨ ਪਾਰਟੀਸਪੈਂਟਡ ਹੈਗਾ ਵਾ, ਤੇ ਉਹਦੀ ਡਾਈਟ ਤੋਂ ਇਹ ਸਾਰੀ ਗੱਲ ਚੱਲੀ ਸੀਗੀ ਅਸਲ 'ਚ। ਫਿਰ ਮੈਂ ਕਿਉਂਕਿ ਸਪੋਰਟਸ ਅਕੈਡਮੀ ਸ਼ੁਰੂ ਕੀਤੀ, ਫਿਰ ਉਹਨਾਂ ਨੂੰ ਡਾਈਟ ਦੀ ਗੱਲ ਆਈ, ਤਾਂ ਉੱਥੋਂ ਫਿਰ ਮੈਨੂੰ ਪਤਾ ਲੱਗਿਆ ਕਿ ਸਟੀਰਾਇਡੇਸ਼ਨ ਜਿਹੜੀ ਹੈਗੀ ਆ ਕਿੱਦਾਂ ਆਉਂਦੀ ਹੈਗੀ ਆ, ਪੈਸਟੀਸਾਈਡ ਕਿੱਦਾਂ ਨੁਕਸਾਨ ਕਰਦੇ ਨੇ। ਫਿਰ ਮੈਂ ਟੈਕਨੀਕਲੀ ਖੁਦ ਹੱਥੀਂ ਕੰਮ ਸ਼ੁਰੂ ਕੀਤਾ ਤੇ ਫਿਰ ਮੈਨੂੰ ਪਤਾ ਲੱਗਿਆ ਕਿ ਨਦੀਨ ਜਿਹੜਾ ਹੈਗਾ ਇਹ ਧਰਤੀ ਦਾ ਮਤਲਬ ਕਿ ਇੱਕ ਬੇਟਾ ਹੈਗਾ। ਫਰਟੀਲਾਈਜ਼ਡ ਕੁਆਲਿਟੀ ਜਿਹੜੀ ਆ ਨਦੀਨ ਹੀ ਦੱਸਦਾ। ਜਿੰਨੀ ਧਰਤੀ ਸੋਇਲ ਤਾਕਤਵਰ ਹੋਏਗੀ, ਓਨਾ ਉਹਦੇ ਚੋਂ ਨਦੀਨ ਜਿਹੜਾ ਹੈਗਾ ਉਹ ਪੈਦਾ ਹੋਏਗਾ। ਜੀ। ਹੁਣ ਗੱਲ ਆ ਗਈ ਸਾਡੀ ਕਿ ਅਸੀਂ ਆਰਗੈਨਿਕ ਸਰਵਿਸਿਜ਼ ਦੇਣੀ ਆ। ਹੁਣ ਉਦੋਂ ਪੈਸਟੀਸਾਈਡਸ ਕਿਉਂ ਆਏ? ਇਸ ਕਰਕੇ ਆਏ, ਜਦੋਂ ਯੀਲਡ ਜ਼ਿਆਦਾ ਲੈਣਾ ਸੀ ਤਾਂ ਕੀ ਸੀ ਕਿ ਇੱਕੋ ਚੀਜ਼ ਸਾਂਭਣੀ ਸੀ, ਬਾਕੀਆਂ ਨੂੰ ਕੱਟ ਕਰਨਾ ਸੀ। ਤਾਂ ਜਿਹੜੇ ਸਾਡੇ ਸਾਇੰਟਿਸਟ ਸੀਗੇ, ਉਹਨਾਂ ਨੇ ਫਿਰ ਇੱਕ ਇੱਕ ਚੀਜ਼ ਦੇ ਚੌੜੇ ਪੱਤੇ ਦੀ ਕਿਹੜੀ ਜਿਹੀ ਚਾਹੀਦੀ ਹੈ, ਇਹਦੇ ਲਈ ਕੀ ਚਾਹੀਦਾ, ਪੈਸਟੀਸਾਈਡ ਕੀ ਹੈ, ਵੀਡ ਜਿਹੜੇ ਨੇ ਉਹਨੂੰ ਖਤਮ ਕਰਨ ਵਾਲੀ ਪੈਸਟੀਸਾਈਡ ਕੀ ਹੈਗੀ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਸੀ ਚੱਲੀਆਂ ਤਾਂ ਖੋਜ ਲਈ। ਜੀ। ਹੁਣ ਜਿਹਨੇ ਖੋਜ ਕਰ ਲਈ, ਉਹ ਕਹਿੰਦਾ ਮੇਰੀ ਚੀਜ਼ ਸਭ ਤੋਂ ਸੁਪੀਰੀਅਰ ਹੈਗੀ ਆ। ਇੱਕ ਤਾਂ ਉਹ ਚੀਜ਼ ਨੇ ਸਭ ਤੋਂ ਵੱਡਾ ਉਹ ਕੀਤਾ। ਦੂਜਾ ਜਿਹੜਾ ਲੈਕ ਆਫ ਨੌਲੇਜ, ਜਿਵੇਂ ਸਾਇੰਟਿਸਟ ਕਹਿੰਦਾ ਕਿ ਇਹਨੂੰ ਇੰਨੇ ml use ਕਰਨੀ ਆ, ਤਾਂ ਉਹ ਦੁਕਾਨਦਾਰ ਤੋਂ ਕਿਸਾਨ ਤੱਕ ਜਾਂਦੇ ਆ, ਉਹ ਮਤਲਬ ਉਹਨੂੰ 100 ਟਾਈਮਸ ਵਧਾ ਲੈਂਦਾ ਹੈਗਾ। ਉਹ ਚੀਜ਼ ਨਾਲ ਕੀ ਹੋਇਆ ਕਿ ਜਿਹੜਾ ਉਹ ਮਤਲਬ ਕਿ ਗ੍ਰੇਨ ਹੈਗਾ ਜਿਹੜਾ, ਜਾਂ ਜਿਹੜਾ ਫੂਡ ਹੈ, ਜਿਹੜਾ ਫਰੂਟ ਹੈਗਾ, ਉਹ ਉਹਦੇ ਤੇ ਉਹਦਾ ਇਨਫੈਕਸ਼ਨ ਜ਼ਿਆਦਾ ਰੇਟ ਰਹਿ ਗਿਆ। ਜੀ। ਉਹਦੇ ਇਨਫੈਕਸ਼ਨ ਰੇਟ ਰਹਿਣ ਕਰਕੇ ਉਹ ਜਦੋਂ ਬੰਦੇ ਨੇ ਖਾਧੀ, ਬੰਦੇ ਦੇ ਅੰਦਰ ਇਨਫੈਕਸ਼ਨ ਪੈਦਾ ਕਰਤੀ। ਜੀ। ਇਉਂ ਜਿਹੜੇ ਨੇ, ਜਿਹੜੇ ਜਿੰਨੇ ਪੈਸਟੀਸਾਈਡ, ਵੈਸਟੀਸਾਈਡ, ਜਿੰਨੀਆਂ ਵੀ ਮੈਡੀਸਨਸ ਜਿਹੜੀਆਂ ਸੀਗੀਆਂ, ਉਹਨਾਂ ਨੇ ਇੱਕ ਨੈਗੇਟਿਵ ਅਸਰ ਪੈਦਾ ਕਰਕੇ ਜਿਹੜਾ ਬੰਦੇ ਦਾ ਸੁਭਾਅ ਹੈਗਾ, ਤੇ ਕਿਉਂਕਿ ਜੈਸਾ ਅੰਨ ਤੈਸਾ ਮਨ ਸੀ। ਜੀ। ਐਂਗਜ਼ਾਇਟੀਪਣ ਆ ਗਿਆ। ਉਸ ਐਂਗਜ਼ਾਇਟੀਪਣ ਨੇ ਕੀ ਕੀਤਾ ਕਿ ਮਾਂ ਬਾਪ ਤੇ ਪੁੱਤ ਧੀ 'ਚ ਜਿਹੜੀ ਇੱਕ ਮੁਹੱਬਤ ਦੀ ਲੇਅਰ ਹੁੰਦੀ ਸੀ, ਜਾਂ ਡਰ ਦੀ ਜਾਂ ਪਿਆਰ ਦੀ, ਵੀ ਯਾਰ ਨਹੀਂ ਮੇਰਾ ਬਾਪੂ ਆ, ਫਿਰ ਕੀ ਹੋ ਗਿਆ ਮੇਰਾ ਬਾਪੂ ਆ, ਉਹ ਚੀਜ਼ ਬਾਹਰ ਕੱਢ ਦੇ, ਕਹਿੰਦਾ ਤੂੰ ਕੌਣ ਹੁੰਦਾ?
ਜੀ।
ਤਾਂ ਉਹ ਚੀਜ਼ਾਂ ਬਹੁਤ ਸਾਰੀਆਂ ਜਿਹੜੀਆਂ ਨੇ ਸਾਡੀਆਂ, ਮਤਲਬ ਰਹਿਣ ਸਹਿਣ ਦੇ ਵਿੱਚ ਵੀ ਅਸਰ ਪਿਆ ਉਹਨਾਂ ਦਾ ਡਿਊ ਟੂ ਖੁਰਾਕ। ਨਾਲ ਨਾਲ ਸਾਡੇ ਪੰਜਾਬ ਦੀ ਆਬੋ ਹਵਾ ਤੇ ਵੀ ਅਸਰ ਪਿਆ।
ਜੀ।
ਮਤਲਬ ਚਿੜੀਆਂ ਮਰ ਗਈਆਂ, ਵਲਟਾਇਰ ਚਲੇ ਗਈਆਂ, ਮਤਲਬ ਜਿਹੜੀਆਂ ਅੱਗੇ ਜਾਨਵਰਾਂ ਨੂੰ, ਮਤਲਬ ਮਰਿਆਂ ਨੂੰ ਖਾ ਜਾਂਦੀਆਂ ਸੀ, ਤੇ ਹੁਣ ਉਹ ਮਰੇ ਹੋਏ ਜਾਨਵਰ ਵੀ ਸਾਂਭਣ ਨੂੰ ਥਾਂ ਨਹੀਂ। ਫਿਰ ਜਲੰਧਰ ਚੋਂ ਜਿਹੜੀ ਇਹਦੀ ਇੰਡਸਟਰੀ ਚਲੇ ਗਈ। ਹੁਣ ਮਕਸਦ ਤਾਂ ਇਹ ਹੋਣਾ ਚਾਹੀਦਾ ਸੀ ਜਿਹੜਾ ਗੰਦਾ ਪਾਣੀ ਹੈਗਾ ਉਹਨੂੰ ਦੁਬਾਰਾ ਫਿਰ ਜਿਹੜਾ ਹੈਗਾ ਰਿਫਿਲ ਕਿਵੇਂ ਕੀਤਾ ਜਾਵੇ।
ਜੀ।
ਉਹ ਚੀਜ਼ ਦੇ ਉੱਤੇ ਗੌਰ ਨਹੀਂ ਕੀਤੀ ਹੈਗੀ, ਬਸ ਉਹ ਮਤਲਬ ਕਿ ਗੰਦ ਪਾਤਾ, ਗੰਦ ਪਾਤਾ ਕਹਿ ਕੇ ਮਤਲਬ ਕਿ ਸਾਰਾ ਜਿਹੜਾ ਹੈਗਾ ਮੈਨੂੰ ਲੱਗਦਾ ਹੈਗਾ ਵੀ ਉਹ ਉਸ ਬਿਜ਼ਨਸ ਦਾ ਹੀ ਬੜਾ ਵੱਡਾ ਨੁਕਸਾਨ ਹੋਇਆ। ਔਰ ਪੰਜਾਬ ਦੇ ਅੰਦਰ ਬਿਜ਼ਨਸ ਦੇ ਜੋ ਹੁਣ ਵਰਤਮਾਨ ਹਾਲਾਤ ਨੇ, ਕਿਸੇ ਤੋਂ ਲੁਕੇ ਛਿਪੇ ਨਹੀਂ ਹੈਗੇ, ਜਦੋਂ ਕਿ ਫੂਡ ਇੰਡਸਟਰੀ ਬਹੁਤ ਵਧੀਆ ਲੱਗ ਸਕਦੀ ਸੀ, ਹੋਰ ਬਹੁਤ ਕੁਝ ਐਸਾ ਹੋ ਸਕਦਾ ਹੈਗਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਇੱਕ ਦੌੜ 'ਚ ਜਦੋਂ ਤੁਰ ਪੈਂਦੇ ਹਾਂ ਨਾ, ਇਹ ਭੁੱਲ ਜਾਂਦੇ ਹਾਂ ਕਿ 100 ਮੀਟਰ ਸਪਰਿੰਟ ਹੈਗੀ ਹੈ ਕਿ ਮੈਰਾਥਨ ਹੈਗਾ।
ਜੀ।
ਮੇਰੀ ਪਰਸਨਲ ਲਾਈਫ ਲਈ ਤਿੰਨ ਵਕਤ ਦੀ ਰੋਟੀ, ਸਾਲ ਭਰ ਦਾ ਮੇਰਾ ਪਲਾਨ, ਉਹਦੇ 'ਚ ਬੱਚਿਆਂ ਦੀ ਫੀਸ ਆ ਗਈ, ਹੋਰ ਅਦਰ ਐਕਸਪੈਂਸ ਆ ਗਏ, ਕੁਝ ਮੰਥਲੀ ਨੇ, ਕੁਝ ਐਨੂਅਲ ਨੇ।
ਜੀ।
ਇਹ ਮੇਰੀ ਇੱਕ ਸਪਰਿੰਟ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਵਾ ਮੇਰੀ ਮੈਰਾਥਨ ਹੈ, ਮੀਨਿੰਗ ਫॉर ਫਨ ਮੈਂ ਕੰਮ ਕਰਨਾ, ਜਿਹੜਾ ਬਚ ਗਿਆ ਵੈਲ ਐਂਡ ਗੁੱਡ ਆ।
ਜੀ।
ਹੁਣ ਕੀ ਆ, ਪਹਿਲਾਂ ਇਹੋ ਜਿਹਾ ਘਰ ਬਣਾਉਣਾ, ਫਿਰ ਐਡੇ ਐਡੇ ਏਸੀ ਲਾਉਣੇ, ਫਿਰ ਸੈਂਟਰਲ ਏਸੀ ਕਰਨਾ, ਫਿਰ BMW ਕਰਨੀ ਆ, ਫਿਰ ਫਲਾਣਾ ਕਰਨਾ। ਉਹ ਸਾਰੇ ਕੁਛ ਨੇ ਕੀ ਕੀਤਾ ਕਿ ਹੇਠਲੇ ਸਾਰੇ ਹਿਲਾ ਕੇ ਰੱਖਤੇ। ਇਨ ਪ੍ਰੈਜ਼ੈਂਟ ਜਿਹੜਾ ਹੈਗਾ ਵਾ, 1 ਕਿੱਲੇ ਦੀ ਖੇਤੀ, 5 ਕਿੱਲੇ ਦੀ ਖੇਤੀ, 10 ਕਿੱਲੇ ਦੀ ਖੇਤੀ, 100 ਕਿੱਲੇ ਦੀ ਖੇਤੀ, ਇਹਨਾਂ ਚੀਜ਼ਾਂ ਦਾ ਫਰਕ ਹੈ।
ਜੀ ਬਿਲਕੁਲ।
ਆਰਗੈਨਿਕ ਕੰਸਰਨ 'ਚ ਵੀ ਮੈਂ ਹੁਣ ਜਿਵੇਂ ਕੰਮ ਕਰ ਰਿਹਾ ਹੈਗਾ ਵਾਂ, ਤੇ ਉਹਨਾਂ ਚੀਜ਼ਾਂ ਦੇ ਵਿੱਚ ਵੀ ਮਾਰਕੀਟਿੰਗ ਦੇ ਬਹੁਤ ਸਾਰੇ ਪਲਾਨਸ ਹੈਗੇ ਨੇ, ਤਾਂ ਮੈਨੂੰ ਲੱਗਦਾ ਹੁੰਦਾ ਵੀ ਉਹਦੇ ਜਿਹੜਾ ਪੇਸ਼ੈਂਸ ਦਾ ਹੋਣਾ ਸੀ ਨਾ, ਇਹ ਗਵਾਇਆ ਗਿਆ। ਮੈਂ ਇਹ ਸਮਝਦਾ ਹੈਗਾ ਵੀ ਪੈਸਟੀਸਾਈਡ ਦੇ ਖੇਤਰ ਨੇ ਸਾਡੇ ਜੀਵਨ 'ਚੋਂ ਪੇਸ਼ੈਂਸ ਖੋਹ ਲਿਆ।
ਜੀ। ਇਹ ਤੇ ਬਾਬਾ ਜੀ, ਜਿਹੜੇ ਨਿੱਤਾਂ ਪ੍ਰਤੀ ਜੀਵਨ ਦੇ ਵਿੱਚ ਕੀ ਕੀ ਰੁਝੇਵੇਂ ਤੁਹਾਡੇ?
ਰੱਬ ਦੀ ਦਇਆ ਹੈਗੀ ਆ, ਜਦੋਂ ਨੀਂਦ ਆ ਜਾ ਸੌਂ ਜਾਈਦਾ, ਨਹੀਂ ਫਿਰ ਸਾਰਾ ਦਿਨ ਤੁਰੇ ਰਹੀਦਾ ਹੈਗਾ। ਉਹਦੇ 'ਚ ਮਤਲਬ ਮੇਰਾ ਮੇਨ ਕੰਸਰਨ ਹੈਗਾ soil to soil, human to human, soul to soul, we vary.
ਨਹੀਂ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਸੌਰੀ ਮੈਂ ਤੁਹਾਨੂੰ ਰੋਕ ਰਿਹਾ, ਕਿ ਤੁਸੀਂ ਆਰਗੈਨਿਕ ਖੇਤੀ ਦੇ ਉੱਤੇ ਕੰਮ ਕਰਦੇ ਹੋ, ਤੁਸੀਂ ਸਪੋਰਟਸ ਦੇ ਉੱਤੇ, ਤੁਸੀਂ ਐਜੂਕੇਸ਼ਨ ਦੇ ਉੱਤੇ। ਜੇ ਤੁਸੀਂ ਇਹਨਾਂ ਨੂੰ ਵੱਖਰਾ ਵੱਖਰਾ ਕਰਕੇ ਸਾਡੇ ਸਰੋਤਿਆਂ ਦੇ ਨਾਲ ਸਾਂਝ ਬਣਾਓ ਤੇ।
ਉਹਦੇ 'ਚ ਇਉਂ ਹੈਗਾ, ਇੱਕ ਖੋਸਾ ਰਣਧੀਰ ਪਿੰਡ ਆ, ਉੱਥੇ ਅਸੀਂ ਐਨਵਾਇਰਮੈਂਟ ਤੇ ਕੰਮ ਕਰਦੇ ਹਾਂ।
ਜੀ।
ਉਸ ਕੰਮ ਵਿੱਚ ਮੇਰਾ ਫਸਟ ਇਹ ਹੁੰਦਾ ਹੈਗਾ ਕਿ ਵੀ ਜਿਹੜਾ ਜਿਹਦੇ ਖੇਤ ਦੇ ਨਾਲ ਬੂਟਾ ਲੱਗਣ ਜਾ ਰਿਹਾ, ਉਹ ਖੁਦ ਸਮਝੇ ਮੇਰਾ। ਹਜੇ ਤੱਕ ਰਿਜ਼ਲਟ ਓਨੇ ਪਰਫੈਕਟ ਤੇ ਨਹੀਂ ਆਏ, ਤੇ ਮੈਨੂੰ ਕੋਈ ਬਹੁਤਾ ਵੱਡਾ ਇਹ ਵੀ ਨਹੀਂ ਹੈਗਾ ਵੀ ਮੈਂ ਇੰਨੇ ਹਜ਼ਾਰ ਲਾਤੇ ਇੰਨੇ, ਮੈਂ ਕਦੇ ਨਹੀਂ ਇਹ ਮਤਲਬ ਉਹ ਕਰਦਾ ਹੈਗਾ। ਮੈਂ ਕਹਿੰਦਾ ਯਾਰ ਲੋਕਾਂ ਦਾ IQ ਤਿਆਰ ਹੋਵੇ। ਜੇ ਮੈਂ ਮੰਨ ਲਓ 100 ਬੰਦਿਆਂ ਦਾ IQ ਤਿਆਰ ਕਰਤਾ ਤੇ ਉਹ ਗਾਂਹ 100 ਦਾ ਆਪੇ ਗਾਂਹ ਕਰ ਲੈਣਗੇ, ਉਹ ਉਹਨਾਂ ਦੀ ਡਿਊਟੀ ਹੋਊਗੀ, ਮੇਰੀ ਆਪਣੀ ਕਰ ਲਈ।
ਉਸ ਤੋਂ ਬਾਅਦ ਜਿਹੜਾ ਖੋਸਾ ਪਾਂਡਵਾ, ਉੱਥੇ ਅਸੀਂ ਆਰਗੈਨਿਕ ਫਾਰਮਿੰਗ ਦਾ ਕੰਮ ਸ਼ੁਰੂ ਕੀਤਾ ਹੋਇਆ। ਨਾਲ ਨਾਲ ਬੱਚਿਆਂ ਨੂੰ ਜਿਹੜੇ ਮਤਲਬ ਗੁਰਮਤਿ ਸਿੱਖਿਆ ਸਿੱਖਦੇ ਨੇ ਤੇ ਕੀਰਤਨ ਜਿਹੜਾ ਹੈਗਾ, ਗੁਰਬਾਣੀ ਕੀਰਤਨ।
ਜੀ। ਜੀ।
ਤੇ ਜੇ ਕੋਈ ਫੋਕ ਵੀ ਕਰਨਾ ਚਾਹੁੰਦਾ ਹੈਗਾ, ਉਹਨਾਂ ਲਈ ਬਹੁਤ ਸਾਰੇ ਮੇਰੇ ਦੋਸਤ ਹੈਗੇ ਨੇ, ਮੈਂ ਉਹਨਾਂ ਕੋਲ ਉਹਨਾਂ ਨੂੰ ਭੇਜ ਦਿੰਦਾ ਜੇ ਕਿਸੇ ਦਾ ਇੰਟਰਸਟ ਹੁੰਦਾ। ਪਰ ਮੈਂ ਉਹਨੂੰ ਇੱਕ ਗੱਲ ਕਹਿੰਦਾ ਹੁੰਦਾ ਵੀ ਪਹਿਲਾਂ ਜਪਜੀ ਸਾਹਿਬ ਨਹੀਂ ਛੱਡਣਾ।
ਜੀ।
ਪੱਕਾ ਜ਼ਿੰਦਗੀ 'ਚ ਪੱਕਾ ਕਰਨਾ ਹੈਗਾ। 2 ਨੰਬਰ ਦੇ ਉੱਪਰ ਲਾਲਚ ਨਹੀਂ ਕਰਨਾ ਹੈਗਾ। 3 ਨੰਬਰ ਅਸ਼ਲੀਲ ਨਹੀਂ ਗਾਉਣਾ ਹੈਗਾ।
ਹਾਂਜੀ।
ਤਿੰਨ ਚੀਜ਼ਾਂ ਦਾ ਖਿਆਲ ਰੱਖਣਾ ਤਾਂ ਕਿ ਤੂੰ ਇੱਕ ਮਾਡਲ ਬਣ ਸਕੇ। ਠੀਕ ਹੈ, ਚਾਰ ਪੈਸੇ ਘੱਟ ਕਮਾ ਲਏਗਾ।
ਜੀ।
ਪਰ ਕਿਤੇ ਜਦੋਂ ਸਾਰੇ ਬੈਠੇ ਹੋਣਗੇ ਸੱਭਿਅਕ ਰੂਪ ਦੇ ਵਿੱਚ, ਉਹ ਕਹਿਣਗੇ ਕਿ ਯਾਰ ਇਹਨੂੰ ਸੁਣੋ। ਤਾਂ ਇਹ ਚੀਜ਼ ਨਾਲ ਜਿਵੇਂ ਪੈਫਟਾ 'ਚ ਮਲਕੀਤ ਸਿੰਘ ਰੌਣੀ ਹੈਗੇ ਨੇ, ਗੁਰਪ੍ਰੀਤ ਸਿੰਘ ਘੁੱਗੀ ਹੈਗਾ, ਹੋਰ ਬਹੁਤ ਸਾਰੇ ਹੈਗੇ ਨੇ, ਉਹਨਾਂ ਲੋਕਾਂ ਨਾਲ ਵੀ ਮੈਂ ਇਸੇ ਵਿਊਜ਼ ਦੇ ਵਿੱਚ ਮਿਲਦਾ ਗਿਲਦਾ ਰਹਿੰਦਾ, ਤਾਂ ਕਿ ਜਿਹੜਾ ਇਹ ਸਾਡਾ ਪਲੇਟਫਾਰਮ ਹੈਗਾ, ਜਿੱਥੇ ਮਿਲੀਅਨ ਸਾਡੇ ਪੰਜਾਬੀ ਫਾਲੋ ਕਰਦੇ ਨੇ, ਉਹਨਾਂ ਕੋਲ ਇੱਕ ਚੰਗਾ ਮੈਸੇਜ ਜਾਵੇ, ਯਾਰ ਪੰਜਾਬ ਤੇ ਪੰਜਾਬੀਅਤ ਕੀ ਹੁੰਦੀ ਹੈਗੀ ਆ, ਗੁਰੂ ਸਾਹਿਬਾਨ ਜੀ, ਗੁਰਬਾਣੀ ਸਾਡੇ ਲਈ ਕਿੱਡੀ ਜ਼ਰੂਰੀ ਹੈਗੀ ਆ।
ਜੀ।
ਉਸ ਤੋਂ ਅਗਲਾ ਖੇਤਰ ਸਪੋਰਟਸ ਦਾ ਹੈਗਾ ਤੇ ਉਹਦੇ ਨਾਲ ਨਾਲ ਜਿਹੜਾ ਅਗਲਾ ਖੇਤਰ ਐਜੂਕੇਸ਼ਨ ਦਾ ਹੈਗਾ। ਇਸੇ ਤਰ੍ਹਾਂ ਨਾਲ ਮਤਲਬ ਕਿ ਜਿਹੜਾ ਸਾਡਾ ਸਮਾਜਿਕ ਜੀਵਨ ਹੈਗਾ ਵੀ ਉਹ ਕਿਸ ਤਰ੍ਹਾਂ ਨਾਲ ਜੀਵਿਆ ਜਾਏ। ਫਿਰ ਜਿਵੇਂ ਰੈਜ਼ੀਡਿਊਜ਼ ਹੈਗੇ ਨੇ, ਜਿਵੇਂ ਉੱਥੇ ਹੁਣ ਪਰਾਲੀ ਦੀ ਬਹੁਤ ਵੱਡੀ ਇੱਕ ਪ੍ਰਬੰਧਨ ਦੀ ਸਮੱਸਿਆ ਹੁੰਦੀ ਹੈਗੀ ਆ, ਉਹਦੇ 'ਚ ਵੀ ਜਿਹੜੀ ਪਰਾਲੀ ਹੈਗੀ ਆ, ਉਹਨੂੰ ਅਸੀਂ ਐਜ਼ ਏ ਬਾਇਓਮਾਸ we use ਕਰ ਸਕਦੇ ਹਾਂ। ਉਹਦਾ ਵੀ ਇੱਕ ਪਲੇਟਫਾਰਮ ਤਿਆਰ ਕੀਤਾ ਹੋਇਆ।
ਜੀ।
ਫਿਰ ਅਸੀਂ ਉਹਨੂੰ ਕੰਪੈਕਟ ਕਰਕੇ ਉਹਦੇ ਚੋਂ ਜਿਹੜਾ ਹੈਗਾ ਬਹੁਤ ਸਾਰੇ ਜਿਵੇਂ ਪਾਇਲਸ ਬਣਾ ਸਕਦੇ ਹਾਂ, ਹੋਰ ਬਣਾ ਸਕਦੇ, ਪਰ ਹਜੇ ਤੱਕ ਉਹਦੇ ਐਗਜ਼ੈਕਟ ਰਿਜ਼ਲਟ ਨਹੀਂ ਆਏ, ਇਸੇ ਕਰਕੇ ਮੈਂ ਕਦੇ ਕਿਸੇ ਨੂੰ ਕਿਹਾ ਨਹੀਂ ਹੈਗਾ।
ਜੀ।
ਉਂਝ ਮੈਂ ਆਪਣੇ ਪੱਧਰ ਤੇ ਕੰਮ ਕਰਦਾ ਰਹਿੰਦਾ ਹੈਗਾ ਵੀ ਇਹ ਕੀ ਹੋ ਸਕਦਾ, ਕਿਵੇਂ ਹੋ ਸਕਦਾ। ਫਿਰ ਉਹਦੇ 'ਚ ਮੈਂ ਇਹ ਸੋਚਦਾ ਹੁੰਦਾ ਵੀ ਜੇ ਅਸੀਂ 100% ਰਿਜ਼ਲਟ ਕਰਦੇ ਹਾਂ, ਤਾਂ ਜਿਹੜੇ ਬੰਦੇ ਨੇ ਅਪਣਾਉਣਾ ਹੈਗਾ, ਉਹਨਾਂ ਨੇ 10% ਤੇ ਚੱਲ ਜਾਣਾ ਹੈਗਾ, ਕਿਉਂਕਿ ਉਹਨਾਂ ਦੇ ਚੀਟਿੰਗਸ ਆ ਜਾਣੀਆਂ ਨੇ, ਉਹਨਾਂ ਦੇ ਲਾਸਸ ਆ ਜਾਣੇ ਨੇ, ਬੜਾ ਕੁਝ ਵਿੱਚ ਇਕੱਠਾ ਹੋ ਜਾਂਦਾ। ਇਸ ਤਰ੍ਹਾਂ ਨਾਲ ਕੁੱਲ ਮਿਲਾ ਕੇ ਮਤਲਬ ਮੇਰਾ ਹੁੰਦਾ ਹੈਗਾ ਕਿ ਯਾਰ, ਜਿਹੜਾ ਸੋਇਲ ਟੂ ਸੋਇਲ ਹੈਗਾ, ਮਿੱਟੀ ਦੇ ਕਣ ਤੋਂ ਮਿੱਟੀ ਦਾ ਕਣ, ਇਹ ਸਰੀਰ, ਕਿਉਂਕਿ ਇਹੋ ਸਰੀਰ ਕਰਮ ਕੀ ਧਰਤੀ। ਇਹ ਜਿਹੜੀ ਮਿੱਟੀ ਹੈਗੀ ਆ, ਮਾਤਾ ਧਰਤ ਮਹੱਤ ਹੈਗੀ ਆ। ਇੱਕ ਜਿਹੜੀ ਮਿੱਟੀ ਹੈਗੀ ਆ, ਮਾਂ ਹੈਗੀ ਆ, ਜਿਹਦੇ ਨਾਲ ਅਸੀਂ ਪਿਆਰ ਕਰਦੇ ਹੈਗੇ ਆਂ, ਜਿਨ੍ਹਾਂ ਤੋਂ ਅਸੀਂ ਪੈਦਾ ਹੋਏ ਹਾਂ। ਤਾਂ ਇੱਕ ਯੰਗਸਟਰਸ ਦੇ ਅੰਦਰ ਪੇਰੈਂਟ ਵੈਲਿਊਜ਼ ਕਿੱਦਾਂ ਆ ਸਕਦੀਆਂ ਨੇ, ਇਹ ਸਾਡਾ ਐਥਿਕ ਕੰਟੈਂਟ ਹੈਗਾ। ਇਸ ਕੰਟੈਂਟ ਤੇ ਮਤਲਬ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਨਾਲ ਨਾਲ ਕੰਮ ਕਰਦੇ ਨੇ, ਫਿਰ ਉਹ ਬਹੁਤ ਸਾਰੀਆਂ ਪ੍ਰੋਬਲਮਸ ਲੈ ਕੇ ਆਉਂਦੇ ਨੇ, ਫਿਰ ਮੈਂ ਉਹਨਾਂ ਦੀ ਕਾਉਂਸਲਿੰਗ ਕਰਦਾ ਹੈਗਾ, ਫਿਰ ਉਹਨਾਂ ਨਾਲ ਡਿਸਕਸ਼ਨਸ ਕਰਦਾ ਹੈਗਾ ਕਿ ਯਾਰ ਇਹਨੂੰ ਇੱਦਾਂ ਡਾਇਗਨੋਸ ਕਰੋ, ਇਹਨੂੰ ਇੱਦਾਂ ਕਰੋ। ਫਿਰ ਬਹੁਤ ਸਾਰੇ ਵਧੀਆ ਰਿਜ਼ਲਟਸ ਮਿਲਦੇ ਨੇ। ਜਦੋਂ ਕਿਸੇ ਮਾਂ ਬਾਪ ਦਾ ਬੱਚਾ ਜਿਹੜਾ ਹੈਗਾ ਉਹ ਚੰਗਾ ਜੀ ਕਹਿਣ ਲੱਗ ਜਾਂਦਾ, ਆਗਿਆਕਾਰੀ ਹੋ ਜਾਂਦਾ ਹੈਗਾ, ਤਾਂ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਅਸੀਂ ਇੱਕ ਗੱਲ ਕਰਕੇ ਦੂਜੀ ਨੂੰ ਕੱਟ ਕਰ ਦਿੰਦੇ ਹਾਂ।
ਜੀ।
ਜਿਵੇਂ ਨੂੰਹ ਸੱਸ ਦੀ ਲੜਾਈ ਸੀਗੀ, ਉਹ ਵਾਸਤਵ ਦੇ ਵਿੱਚ ਤੇ ਨੂੰਹ ਨੂੰ ਰਾਈਟ ਮਿਲਿਆ ਘਰ ਦਾ, ਸੱਸ ਉਹ ਰਾਈਟ ਨੂੰ ਮਤਲਬ ਕਿ ਉਹਦੀ ਪ੍ਰਸਪਟਾਈਸਿਸ ਦੇ ਰਹੀ ਹੈ ਵੀ ਹਾਂ ਯਾਰ, ਇਹਨੂੰ ਇੱਦਾਂ ਸਾਂਭਣਾ, ਇਹਨੂੰ ਇੱਦਾਂ ਸਾਂਭਣਾ, ਇਹਨੂੰ ਇੱਦਾਂ ਸਾਂਭਣਾ। ਮਾਂ ਜਿਹੜੀ ਹੈਗੀ ਆ, ਉਹ ਬੱਚੇ ਨੂੰ ਬਿਲਡ ਕਰ ਰਹੀ ਹੈਗੀ ਆ।
ਜੀ।
ਹੁਣ ਮਾਂ ਦਾ ਰੋਲ ਮਾਂ ਦਾ, ਸੱਸ ਦਾ ਰੋਲ ਸੱਸ ਦਾ। ਪਰ ਅਸੀਂ ਸੱਸ ਨੂੰ ਮਤਲਬ ਉਸ ਤਰ੍ਹਾਂ ਨਾਲ ਪੇਸ਼ ਕਰਨ ਤੋਂ ਬਾਅਦ ਅੱਜ ਜਿਹੜਾ ਉਹਨੂੰ ਇਸ ਤਰ੍ਹਾਂ ਨਾਲ ਬਣਾ ਦਿੱਤਾ ਵੀ ਮੀਡੀਆ ਰਾਹੀਂ ਜਿੱਥੇ ਜਿੱਥੇ ਵੀ ਜੋ ਹਾਲਾਤ ਨੇ। ਕਈ ਵਾਰ ਮੈਨੂੰ ਇਹ ਵੀ ਲੱਗਦਾ ਹੁੰਦਾ ਵੀ ਸ਼ਾਇਦ ਨਾ ਜਿਹੜਾ ਸਾਡਾ ਬ੍ਰੇਨ IQ ਹੈਗਾ, ਜਿਹੜਾ ਅਸੀਂ ਸੋਲਿਊਸ਼ਨ ਤਿਆਰ ਕਰਦੇ ਹਾਂ ਆਪਣੇ ਦਿਮਾਗ ਨਾਲ, ਉਹ ਚੀਜ਼ ਦਾ ਵੀ ਅਸਰ ਜਿਹੜਾ ਹੈਗਾ ਕਿਤੇ ਨਾ ਕਿਤੇ ਪੈਂਦਾ ਹੈਗਾ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੇ ਵੀ ਸਾਡੇ ਲਾਈਫ ਐਸਪੈਕਟਸ ਹੈਗੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਮਤਲਬ ਕਿ ਵੀ ਸਰਵਿਸ ਦੇ ਸਕੀਏ। ਮਤਲਬ ਮੋਟਾ ਜਿਹਾ ਸਾਡਾ ਕੰਮ ਇਹ ਹੈਗਾ।
ਤੇ ਬਾਬਾ ਜੀ, ਜਿਹੜੀ ਸਪੋਰਟਸ ਅਕੈਡਮੀ ਤੁਸੀਂ ਚਲਾ ਰਹੇ ਹੋ ਉੱਥੇ, ਤੇ ਉਹਦੇ ਬਾਰੇ ਚ ਦੱਸੋ ਵੀ ਕਿੰਨੇ ਕੁ ਉੱਥੇ ਖਿਡਾਰੀ ਹੁੰਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਉੱਥੋਂ ਦਾ?
ਜੀ, ਉਹ ਅਸੀਂ ਜਿਹੜੀ ਬੇਸਿਕਲੀ ਇਨ ਪ੍ਰੈਜ਼ੈਂਟ ਜਿਹੜਾ ਹੈਗਾ ਸਭ ਤੋਂ ਮੇਜਰ ਲਾਈਨ 'ਚ ਕੰਮ ਕਰ ਰਹੇ ਹਾਂ, ਉਹ ਫੁੱਟਬਾਲ ਤੇ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਖੇਡਾਂ ਨੇ?
ਉਹਦੇ ਨਾਲ ਹੁਣ ਐਥਲੈਟਿਕਸ ਐਡ ਕਰ ਲਈ ਹੈ। ਲਗਭਗ ਮਤਲਬ ਕਿ 29 ਕਿੱਲੇ ਖਰੀਦ ਲਿਆ ਤੇ ਉਸ ਲੋਟ ਦੇ ਵਿੱਚ ਹਜੇ ਕੁਛ ਕੁ ਜ਼ਮੀਨ ਰਹਿੰਦੀ ਹੈਗੀ ਹੈ। ਮਤਲਬ ਮੇਰਾ ਹੁੰਦਾ ਵੀ ਅਸੀਂ ਕਿਸੇ ਨੂੰ ਸਵਾਲ ਨਹੀਂ ਕਰਦੇ।
ਜੀ।
ਜਿਵੇਂ ਇੱਥੇ ਬਹੁਤ ਸਾਰੇ ਮੇਰੇ ਦੋਸਤ ਹੁੰਦੇ ਨੇ, "ਬਾਬਾ ਜੀ ਸਾਨੂੰ ਹੁਕਮ ਲਾਓ।" ਮੈਂ ਕਿਹਾ, "ਨਾ ਭਰਾਵਾ, ਮੇਰੇ ਜੋੜੇ ਹੱਥ, ਮੈਂ ਨਹੀਂ ਹੁਕਮ ਲਾਉਣਾ ਹੈਗਾ।" ਕਿਉਂਕਿ ਕੱਲ੍ਹ ਨੂੰ ਮੇਰੇ ਕੰਮ ਕਰਦਿਆਂ ਕਿਸੇ ਜਗ੍ਹਾ ਤੇ ਕੋਈ ਇਹੋ ਜਿਹਾ ਕੰਮ ਹੋਇਆ ਜਿਹੜਾ ਨਾ ਸਹੀ ਲੱਗਿਆ, ਫਿਰ ਤੁਸੀਂ ਮੈਨੂੰ ਅਬਿਊਜ਼ ਕਰੋਗੇ, ਹੈ ਨਾ? ਮੈਂ ਇੱਕ ਗੱਲ ਕਹਿਣਾ ਹੁੰਦਾ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਦੇ 'ਚ ਪਾਰਟੀਸਪੇਟ ਕਰ ਲਓ। ਅਗਰ ਸਪੋਰਟਸ ਚੰਗੀ ਲੱਗਦੀ ਉਹਦੇ 'ਚ ਕਰ ਲਓ, ਜਿੱਥੇ ਚੰਗਾ ਲੱਗਦਾ, ਤੁਹਾਡੀ ਮਰਜ਼ੀ ਹੈਗੀ ਹੈ। ਬਟ ਉਹਦੇ 'ਚ ਮੇਰਾ ਮੇਜਰ ਲਾਈਨ ਮੈਂ ਇਹ ਰੱਖੀ ਸੀ ਕਿਉਂਕਿ ਉੱਥੇ ਨਾ ਸਾਰੀ ਟੋਟਲ ਸਪੋਰਟਸ ਨਾਲ, ਗਰਾਊਂਡ ਨਾਲ ਮਤਲਬ ਇੰਟਰਸਟ ਹੀ ਕੋਈ ਨਹੀਂ ਸੀਗਾ। ਜਿਵੇਂ ਇੱਥੇ ਮੈਂ ਵੇਖਿਆ, ਇੱਥੇ ਕਾਫੀ ਇੰਟਰਸਟ ਹੈਗਾ। ਮਤਲਬ ਮੈਨੂੰ ਖਾਸ ਗੱਲ ਚੰਗੀ ਇਹ ਲੱਗੀ, ਅੰਦਰ ਜਵਾਕ ਖੇਡਦਾ, ਬਾਹਰ ਭਾਪੇ ਖੇਡੀ ਜਾਂਦੇ ਨੇ, ਓਏ ਤੇਰੇ ਦੀ, ਫਲਾਣੇ ਤੇਰੇ ਦੀ। ਉਹ ਬੜੀ ਮੈਨੂੰ ਪਲੱਸ ਚੀਜ਼ ਲੱਗੀ।
ਜੀ।
ਹਾਂ, ਅੱਗੇ ਸਾਡੀ ਕਬੱਡੀ 'ਚ ਇੱਦਾਂ ਹੀ ਖੇਡਦੇ ਸੀ। ਉਹ ਹੌਲੀ ਹੌਲੀ ਮਤਲਬ ਕਬੱਡੀ ਤੇ ਕਿੰਨੇ ਸਵਾਲ ਖੜ੍ਹੇ ਹੋ ਗਏ, ਮੈਂ ਨਹੀਂ ਕਹਿਣਾ ਚਾਹੂੰਗਾ, ਕਿਉਂਕਿ ਮੀਡੀਆ ਅਗਲਾ ਆਪਣੇ ਤਰ੍ਹਾਂ ਦਾ ਵੇਖਦਾ ਹੈਗਾ। ਤਾਂ ਉਹਦੇ 'ਚ ਅਸੀਂ ਐਜ਼ it is ਜੋ ਉਹਦੀ ਏਜ ਹੈਗੀ ਆ, ਉਹਨੂੰ ਉਸੇ 'ਚ ਹੀ ਖਿਡਾਉਣਾ। ਫਿਰ ਉਹਨੂੰ ਮਤਲਬ ਪੈਰਲਲ ਜਿਹੜੀ ਨੌਲੇਜ ਹੈਗੀ ਆ ਉਹ ਦੇਣੀ ਕਿ ਤੁਹਾਡੀ ਜੀਨਸ ਦੀ ਕੁਆਲਿਟੀ ਜਿੰਨਾ ਚਿਰ ਤੱਕ ਤੁਸੀਂ ਯੰਗ ਏਜ ਤੱਕ ਜਾ ਰਹੇ ਹੋ, ਜਿੰਨੀ ਮਰਜ਼ੀ ਬਣਾ ਲਓ, ਜਿੰਨਾ ਹਾਰਡ ਕਰਨਾ ਚਾਹੁੰਦੇ ਹੋ ਓਨਾ ਕਰ ਲਓ, ਕਿਉਂਕਿ your life is, sorry, pendulum.
ਜੀ।
ਜਦੋਂ ਪੈਂਡੂਲਮ ਨੂੰ ਤੁਸੀਂ ਇੱਕ ਪਾਸੇ ਨੂੰ ਯੰਗ ਏਜ ਤੱਕ ਖਿੱਚਤਾ, ਫਿਰ ਉਹਨੇ ਤੁਹਾਡੀ ਜਿਹੜੀ ਹੈਗੀ ਆ ਮਤਲਬ ਕਿ ਲਾਈਫ ਸਪੈਨ
ਓਨੀ ਦੂਰ ਉਧਰਲੇ ਪਾਸੇ ਨੂੰ ਜਾਊਗਾ।
ਓਨੀ ਦੂਰ ਤੱਕ ਜਾਊਗਾ।
ਜੀ।
ਮਤਲਬ ਜਿੰਨਾ ਤੁਸੀਂ ਯੰਗ ਏਜ ਵਿੱਚ ਉਹਨੂੰ ਹੀਟ ਤੇ ਲੈ ਗਏ, ਓਨਾ ਬਜ਼ੁਰਗੀ ਤੱਕ ਤੁਸੀਂ ਖੁਸ਼ ਰਹੋਗੇ।
ਜੀ।
ਬਾਬਾ ਦੀਪ ਸਿੰਘ ਜੀ ਦਾ ਤਲੀ ਤੇ ਹੱਥ ਰੱਖ ਲੈਣਾ ਸਿਰ ਐਵੇਂ ਕੋਈ ਗੱਲ ਥੋੜ੍ਹਾ ਸੀ ਬਜ਼ੁਰਗ ਉਮਰ ਦੇ ਵਿੱਚ।
ਜੀ।
ਉਹ ਡਿਊ ਟੂ that balance ਸੀ। ਔਰ ਨਾਲ ਨਾਲ ਗੁਰਬਾਣੀ ਦਾ ਚਿੰਤਨ ਸੀ। ਗੁਰਬਾਣੀ ਲਿਖ ਲਿਖ ਕੇ ਜਿਹੜਾ ਬਾਰ-ਬਾਰ ਉਹਦਾ ਉਹ ਲੈ ਗਿਆ। ਮੈਂ ਇੱਥੇ ਬਹੁਤ ਸਾਰੇ ਪਰਿਵਾਰਾਂ ਨੂੰ ਕਿਹਾ, ਮੀਡੀਆ ਰਾਹੀਂ ਬੇਨਤੀ ਕਰਨੀ ਚਾਹਾਂਗਾ, ਤੁਹਾਡੇ ਬੱਚੇ ਪੰਜਾਬੀ ਬੋਲਦੇ ਨੇ, ਵੈਲ ਐਂਡ ਗੁੱਡ। ਫਿਰ ਤੁਸੀਂ ਕਿਸੇ, ਜਦੋਂ ਤੁਹਾਡੇ ਘਰੇ ਪ੍ਰਾਹੁਣਾ ਆ ਗਿਆ, ਉਦੋਂ ਤਾਂ ਉਹਦੇ ਪੁਲ ਬੰਨ੍ਹਣ ਲੱਗੇ ਤੁਸੀਂ ਉਹ ਨਹੀਂ ਕਰਦੇ ਹੈਗੇ, ਤੇ ਜਦੋਂ ਬਾਅਦ ਵਿੱਚ ਕਿਤੇ ਗੱਲ ਹੁੰਦੀ ਹੈ, ਤੁਹਾਡੇ ਤੋਂ ਟਾਈਮ ਮੰਗਦਾ, ਤੁਸੀਂ ਟਾਈਮ ਕੋਈ ਨਹੀਂ ਦਿੰਦੇ ਹੈਗੇ। ਤਾਂ ਬੱਚੇ ਨੂੰ ਜਦੋਂ ਪੰਜਾਬੀ ਬੋਲਦਾ ਹੈਗਾ, ਤੁਸੀਂ ਉਹਦੇ ਕੋਲ ਬੁੱਕ ਖੋਲ੍ਹ ਕੇ ਉਹਨੂੰ ਨਾਲ ਨਾਲ ਇੱਕ ਇੱਕ ਲਫ਼ਜ਼ ਜਦੋਂ ਦਿਓਗੇ, ਉਹੀ ਲਫ਼ਜ਼ ਦੇ ਹੁਣ ਸਭ ਸ਼ਬਦ ਹੈ, ਮੰਗਲ ਸ਼ਬਦ ਹੈ, ਸਗਲ ਸ਼ਬਦ ਹੈ, ਹੁੰਦਾ ਹੈ, ਸੀ, ਸਾਰੇ ਤਾਂ ਬਾਰ-ਬਾਰ ਰਿਵਾਈਜ਼ ਹੋ ਰਹੇ ਨੇ, ਉਹੀ ਤਾਂ ਉਹਨੇ ਬੋਲਣੇ ਸ਼ੁਰੂ ਕਰ ਲੈਣੇ ਨੇ। ਤਾਂ ਜ਼ਰੂਰੀ ਨਹੀਂ ਕਿ ਤੁਹਾਡੇ ਹੁੰਦੇ ਰਿਵਾਈਜ਼ ਕਰੇਗਾ, ਜਦੋਂ ਸਮਾਂ ਆਏਗਾ ਉਹ ਤੁਹਾਨੂੰ ਯਾਦ ਕਰੇਗਾ। ਜੇ ਅਸੀਂ ਆਪਣੇ ਐਲਡਰਸ ਨੂੰ ਯਾਦ ਕਰਦੇ ਹੈਗੇ ਹਾਂ, ਕਿਉਂ ਨਹੀਂ ਉਹ ਯਾਦ ਕਰੇਗਾ? ਤਾਂ ਇਹ ਜਿਹੜਾ ਮਤਲਬ ਸਾਡਾ ਸਪੋਰਟਸ ਦਾ ਉੱਥੇ ਵਰਕ ਹੈਗਾ, ਪਹਿਲੀ ਗੱਲ ਬੱਚੇ ਨੂੰ ਮੋਬਾਈਲ ਤੋਂ ਦੂਰ ਕਰਨਾ, ਮਤਲਬ ਸਾਡੀ ਅਕੈਡਮੀ 'ਚ ਬੱਚਾ ਮੋਬਾਈਲ ਨਹੀਂ ਯੂਜ਼ ਕਰੇਗਾ। ਦੂਜੀ ਗੱਲ ਟੈਕਨੀਕਲ ਪ੍ਰੈਕਟਿਸ ਕਰਨਾ। ਤੀਜੀ ਗੱਲ ਸਾਰਾ ਜਿੰਨਾ ਕੰਮ ਹੈਗਾ ਉਹਨੂੰ ਬਾਏ ਹੈਂਡ ਆਪ ਕਰਨਾ। ਚੌਥੀ ਗੱਲ, ਜੇ ਹੋ ਸਕਦਾ ਬੱਚਾ ਉਹ ਬਾਣੀ ਪੜ੍ਹੇ, ਹੋਵੇ ਕਿਸੇ ਕਮਿਊਨਿਟੀ ਦਾ, ਕੋਈ ਐਸੀ ਗੱਲ ਨਹੀਂ ਹੈਗੀ, ਬਟ ਉਹਨੂੰ ਜੇ ਟਰਸਟੀ ਲੱਗਦਾ ਹੈਗਾ, ਜੇ ਸਿੱਖ ਬੱਚਾ ਹੈਗਾ ਤਾਂ ਉਹਨੂੰ ਕਹਿਣਾ ਪੁੱਤ ਤੂੰ ਜਪੁਜੀ ਸਾਹਿਬ ਪੜ੍ਹ, ਜੇ ਨਹੀਂ ਵੀ ਹੈਗਾ ਤਾਂ ਉਹਨੂੰ ਕਹਿਣਾ ਵੀ ਜੇ ਤੈਨੂੰ ਚੰਗਾ ਲੱਗਦਾ ਤਾਂ ਤੂੰ ਵੇਖ ਲੈ। ਤਾਂ ਮੈਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਉਹ ਫਿਰ ਸਟੋਰੀਜ਼ ਪੜ੍ਹਨ ਲੱਗ ਜਾਂਦੇ ਨੇ, ਕੋਈ ਹੋਰ ਚੀਜ਼ਾਂ ਚੰਗੀਆਂ ਕਰਨ ਲੱਗ ਜਾਂਦੇ ਨੇ, ਤਾਂ ਕਾਫੀ ਵਧੀਆ ਰਿਜ਼ਲਟਸ ਹੈਗੇ ਨੇ। ਪਰ ਹੌਲੀ ਹੌਲੀ ਮੇਰੀ ਕੋਸ਼ਿਸ਼ ਹੈ ਕਿ ਜਿੰਨੀਆਂ ਵੀ ਸਾਡੀਆਂ team games and individual games, ਇਹਨਾਂ ਸਾਰੀਆਂ ਨੂੰ ਉੱਥੇ ਇੱਕ ਜਗ੍ਹਾ ਤੇ ਇਨਕਲੂਡ ਕਰਾਂਗੇ। ਜਿਵੇਂ ਹੁਣ ਅਸੀਂ ਇੱਕ ਅਕੈਡਮੀ ਜਿਹੜੀ ਹੈਗੀ ਆ ਬਚਪਨ ਫਰੈਂਚਾਈਜ਼ ਦੇ ਨਾਲ ਐਡ ਔਨ ਕੀਤੀ ਹੈ, IAS academy. ਤਾਂ ਉਹਦਾ ਸਾਡਾ ਮਕਸਦ ਹੈਗਾ ਕਿ ਬੱਚਾ ਬ੍ਰੇਨ ਡਰੇਨੇਜ ਨਾ ਕਰੇ। ਹੁਣ ਕੀ ਹੁੰਦਾ, 18 ਸਾਲ ਦਾ ਬੱਚਾ ਆਈਲੈਟਸ ਕਰਕੇ ਬਾਹਰ ਨੂੰ ਭੱਜਿਆ ਆਉਂਦਾ, ਇੱਥੇ ਆ ਕੇ ਲੇਬਰ ਕਰਨੀ ਪੈਂਦੀ ਹੈ। ਇਸ ਤੋਂ ਬੁਰਾ ਬ੍ਰੇਨ ਦੀ ਡਰੇਨੇਜ ਹੋਰ ਕੀ ਹੋਊਗੀ? ਉੱਥੇ ਰੋਟੀਆਂ ਖਾਣ ਨੂੰ ਮਿਲਦੀਆਂ ਨੇ, ਫੀਸ ਨੂੰ ਪੈਸੇ ਮਿਲਦੇ ਨੇ, 25 ਲੱਖ ਇੱਧਰਲੇ ਪਾਸੇ ਨੂੰ ਵੀ ਤਾਂ ਦਿੱਤਾ ਹੀ ਆ। ਤਾਂ ਉਹ ਚੀਜ਼ ਜਿਹੜੀ ਹੈਗੀ ਆ ਵੀ ਉਹਨੂੰ ਕਿਸ ਤਰ੍ਹਾਂ ਨਾਲ ਦੁਬਾਰਾ ਫਿਰ ਐਡ ਔਨ ਕਰਨਾ ਕਿ ਜਿਹੜੀਆਂ ਆਨਰੇਬਲ ਪੋਸਟ ਨੇ, ਮੰਨ ਲਓ ਹੁਣ ਇੱਕ ਬੱਚਾ PCS ਕਰਦਾ ਹੈਗਾ ਜੀ, ਤਾਂ ਉਹ ਇੱਕ ਇਲਾਕੇ ਨੂੰ ਡਾਇਗਨੋਸ ਕਰਕੇ ਉਹਨੂੰ ਜਿਹੋ ਜਿਹੀ ਮਰਜ਼ੀ ਕਮਾਂਡ ਦੇ ਦੇ। ਤਾਂ ਨਸ਼ੇ ਦੂਰ ਦੀ ਤਾਂ ਗੱਲ ਛੱਡੋ, ਮਤਲਬ ਕਿ ਇੱਕ ਬੱਚੇ ਦੀ ਮਜਾਲ ਨਹੀਂ ਹੈਗੀ ਉਹ ਸਾਰਾ ਦਿਨ ਕੰਮ ਨਾ ਕਰੇ ਜੀ। ਪਰ ਇਹ ਮਤਲਬ ਨਾ ਸਿੱਲ ਲੂਣੀ ਚੱਟਣ ਵਾਲਾ ਸੌਦਾ ਹੈਗਾ।
ਬਿਲਕੁਲ ਜੀ।
ਇਸ ਕਰਕੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਸਾਡਾ ਜਿਹੜਾ ਕੰਮ ਅਸੀਂ ਕਰਦੇ
ਜੀ। ਤੇ ਤੁਸੀਂ ਆਰਗੈਨਿਕ ਖੇਤੀ ਦੇ ਉੱਤੇ ਵੀ ਕੰਮ ਕਰਦੇ ਹੋ, ਉਹਦੇ ਰਿਜ਼ਲਟਾਂ ਬਾਰੇ ਥੋੜ੍ਹਾ ਜਿਹਾ ਚਾਨਣਾ।
ਉਹਦੇ ਰਿਜ਼ਲਟਸ ਜਿਹੜੇ ਹੈਗੇ ਨੇ ਕਾਫੀ ਸਾਰੇ ਬਹੁਤ ਵਧੀਆ ਨੇ। ਮਤਲਬ ਧਰਤੀ ਦੇ ਅੰਦਰ ਜਿਹੜਾ ਵਾਟਰ ਪ੍ਰੀਜ਼ਰਵੇਸ਼ਨ ਰੇਟ ਆ, ਉਹ ਬਹੁਤ ਵਧ ਗਿਆ ਜੀ। ਉਹਦੇ ਕਾਰਬਨ ਇੰਡੈਕਸ ਬਹੁਤ ਵਧੀਆ ਹੋ ਗਿਆ। ਤੇ ਹੁਣ ਨਦੀਨ ਮੇਜਰ ਸਾਡੀ ਪ੍ਰੋਬਲਮ ਹੈਗੀ ਆ, ਤੇ ਨਾਲ ਜਿਹੜੀ ਲੇਬਰ ਪ੍ਰੋਬਲਮ ਹੈਗੀ ਆ। ਜੀ। ਲੇਬਰ ਕੀ ਸੋਚਦੀ ਹੈਗੀ ਆ, ਉਹਦੇ ਦਿਮਾਗ 'ਚ ਇੱਕ ਗੱਲ ਵੜ ਜਾਂਦੀ, ਯਾਰ 500 ਰੁਪਏ ਦਿਹਾੜੀ, ਹੁਣ 500 ਰੁਪਏ ਦਿਹਾੜੀ ਮਤਲਬ ਕਿਸਾਨ ਕਿੱਥੋਂ ਸਰਵਾਈਵ ਕਰ ਜਾਊਗਾ? ਉਹ ਅੱਛਾ, ਸਬਜ਼ੀ ਜਦੋਂ ਬਲਕ 'ਚ ਚਲੀ ਗਈ, ਉਹਦਾ ਰੇਟ ਡਾਊਨ ਹੋ ਜਾਣਾ। ਜੀ। ਹੁਣ ਰੇਟ ਡਾਊਨ ਹੋ ਗਿਆ ਤੇ ਲੇਬਰ ਨੇ ਤਾਂ ਜਦੇ ਮੌਕੇ ਤੇ ਪੈਸੇ ਮੰਗਣੇ। ਇਹ ਬਹੁਤ ਸਾਰੀਆਂ ਹਜੇ ਪ੍ਰੋਬਲਮਸ ਹੈਗੀਆਂ ਨੇ। ਕਿਵੇਂ ਉਹਨਾਂ ਨੂੰ ਡਾਇਗਨੋਸ ਕਰਾਂਗੇ, ਉਹ ਇੱਕ ਡਿਫਰੈਂਟ ਪਾਰਟ ਹੈ, ਬਟ ਧਰਤੀ ਸਰਵਾਈਵ ਕਰਦੀ ਹੈ। ਦੂਜੀ ਵਧੀਆ ਚੀਜ਼ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ, ਜਿਹੜਾ ਧਰਤੀ 'ਚ ਬੋਰੋਨ ਇੱਕ ਤੱਤ ਹੁੰਦਾ, ਜਿਹਦੇ ਨਾਲ ਸਾਡੇ ਬ੍ਰੇਨ 'ਚ ਪੇਸ਼ੈਂਸ ਜਿਹੜੀ ਹੈਗੀ ਆ, ਕ੍ਰੀਏਟੀਵਿਟੀ ਵੱਧਦੀ ਹੈਗੀ ਆ, ਉਹ ਪੰਜਾਬ ਦੀ ਧਰਤੀ 'ਚ ਬਹੁਤ ਘੱਟ ਗਿਆ। ਇਹਦੇ ਨਾਲ ਉਹ ਬਹੁਤ ਵਧੀਆ ਸਰਵਾਈਵ ਹੁੰਦਾ ਹੈਗਾ। ਇਹ ਚੀਜ਼ ਮੈਂ ਇੱਕ ਐਡ ਔਨ ਕਰਨੀ ਚਾਹਾਂਗਾ। ਇਹਦਾ ਇਲਾਜ ਵੀ ਇੱਕ ਬੇਨਤੀ ਕਰਨੀ ਚਾਹਾਂਗਾ, ਅਗਰ ਤੁਸੀਂ ਸਾਲ ਬਾਅਦ ਆਪਣੇ ਖੇਤ ਦੇ ਵਿੱਚ 8 ਤੋਂ ਲੈ ਕੇ 10 ਟਰਾਲੀਆਂ ਇੱਕ ਕਿੱਲੇ 'ਚ ਪਾਉਂਦੇ ਹੋ, ਤਾਂ ਉਹ ਬੋਰਨ ਜਿਹੜਾ ਫਿਰ ਉਹ ਜਿਹੜਾ ਹੈਗਾ ਆਪਣੇ ਆਪ ਨੂੰ ਸਰਵਾਈਵ ਕਰ ਜਾਂਦਾ ਹੈਗਾ। ਉਹ ਜਿਹੜੀ ਧਰਤੀ ਦੀ ਬੰਜਰਪਣ ਹੈਗਾ ਵਾ ਨਾ, ਜਿਹਨੂੰ ਅਸੀਂ ਬੰਜਰਪਣ ਕਹਿੰਦੇ ਹੈਗੇ ਆ, ਉਹ ਘਟਣਾ ਸ਼ੁਰੂ ਹੋ ਜਾਂਦਾ, ਕਾਰਬਨ ਵੈਲਿਊ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਟੈਸਟ ਜਿਹੜੇ ਹੈਗੇ ਨੇ ਮੇਰੇ ਚੱਲਦੇ ਰਹਿੰਦੇ ਨੇ। ਯੂਨੀਵਰਸਿਟੀ ਵੀ ਨਾਲ ਹੈਗੀ ਆ, ਐਗਰੀਕਲਚਰ ਡਿਪਾਰਟਮੈਂਟ ਹੈਗਾ, IIT Ropar ਹੈਗੇ ਨੇ, ਬਹੁਤ ਸਾਰੇ ਉਹਨਾਂ ਕੰਮਾਂ ਦੇ ਵਿੱਚ ਵੀ ਮਜਬੂਰੀਆਂ ਹੈਗੀਆਂ ਨੇ, ਬਟ ਮੈਂ ਉਹਨਾਂ ਚੀਜ਼ਾਂ ਨੂੰ ਨਹੀਂ ਵੇਖਦਾ ਹੁੰਦਾ। ਮੈਂ ਕਹਿੰਦਾ ਕਿ ਯਾਰ, ਜਦੋਂ ਅਸੀਂ ਜੀ ਰਹੇ ਹਾਂ ਨਾ, ਭਾਵੇਂ ਜ਼ਹਿਰ 'ਚ ਹੀ ਜੀ ਰਹੇ ਹਾਂ, ਇਹਦਾ ਮਤਲਬ ਰੱਬ ਨੇ ਸਾਨੂੰ ਇੱਕ ਗਿਫਟ ਦਿੱਤਾ ਹੋਇਆ। ਚੰਗਾ ਜੀਣਾ ਹੈਗਾ, ਜਿਵੇਂ ਸਾਡੇ ਬਜ਼ੁਰਗ ਜੀਂਦੇ ਸੀ।
ਜੀ।
ਉਹ ਸਾਡਾ ਏਮ ਹੈਗਾ, ਇਸ ਤਰ੍ਹਾਂ ਕੰਮ ਕਰਦੇ ਹੈਗੇ।
ਤੇ ਬਾਬਾ ਜੀ, ਸਾਡੇ ਸਰੋਤਿਆਂ ਨੂੰ ਜਾਂਦੇ ਜਾਂਦੇ ਕੋਈ ਸੁਨੇਹਾ, ਕੋਈ ਮੈਸੇਜ ਦੇਣਾ ਚਾਹੋ?
ਇੱਕੋ ਬੇਨਤੀ ਕਰਨੀ ਚਾਹਾਂਗਾ, ਆਲ ਓਵਰ ਵਰਲਡ ਅਸੀਂ ਬਸਦੇ ਹਾਂ, ਪਲਾਨ ਬਣਾਓ ਕਿ ਤੁਹਾਡਾ ਰੋਜ਼ ਦਾ ਖਰਚਾ ਕਿੰਨਾ, ਹਫ਼ਤੇ ਦਾ ਕਿੰਨਾ, ਸਾਲ ਦਾ ਕਿੰਨਾ, 10 ਸਾਲ 'ਚ ਤੁਸੀਂ ਕੀ ਕਰਨਾ ਚਾਹੁੰਦੇ ਹੋ, ਉਸ ਤੋਂ ਜਿਹੜਾ ਓਵਰ ਤੁਹਾਡੇ ਕੋਲੋਂ ਬਚ ਪਾਉਂਦਾ ਹੈ ਜਾਂ ਓਵਰ ਬਚਾਉਣ ਲਈ ਤੁਸੀਂ ਕੀ ਕਰ ਪਾਓਗੇ, ਉਹਦੇ ਨਾਲ ਚੈਰਿਟੀ ਕਿੰਨੀ ਕਰ ਪਾਓਗੇ, ਕਿਸ ਲਾਈਨ 'ਚ ਕਰਨਾ ਚਾਹੁੰਦੇ ਹੋ, ਤਾਂ ਕਿ ਆਲ ਓਵਰ ਵਰਲਡ ਅਬਰੋਡ ਤੁਸੀਂ ਪੰਜਾਬੀ ਸੁਖੀ ਵਸਦੇ ਰਹੋ, ਤੁਹਾਡਾ ਪੰਜਾਬ ਜੜ੍ਹਾਂ ਵਧੀਆ ਢੰਗ ਨਾਲ ਪ੍ਰੋਮੀਨੈਂਟਡ ਰਹਿਣ। ਅਗਰ ਪੰਜਾਬ ਤੁਹਾਡਾ ਸੁਵਿਧਾਜਨਕ ਹੋਏਗਾ ਤਾਂ ਸੰਸਾਰ ਤੇ ਤੁਸੀਂ ਸੁਵਿਧਾਜਨਕ ਰਹੋਗੇ। ਅਗਰ ਪੰਜਾਬ ਸਾਡੇ ਰੂਟਸ ਨਾ ਰਹੇ, ਫਿਰ ਪੰਜਾਬੀਅਤ ਲਈ ਬਹੁਤ ਵੱਡਾ ਇੱਕ ਖਦਸ਼ਾ ਬਣ ਜਾਏਗਾ। ਤਾਂ ਇਸੇ ਆਸ ਦੇ ਨਾਲ ਮੈਂ ਸੋਚਦਾ ਕਿ ਤੁਸੀਂ ਮੇਰੀ ਜਿਹੜੀ ਗੱਲ ਆ ਚੰਗੀ ਲੱਗੀ, ਉਹਨੂੰ ਜ਼ਰੂਰ ਮੰਨੋਗੇ।
ਬਾਬਾ ਜੀ, ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।